ਵੱਡਾ ਹਲਕਾ ਪੰਜਾਬ ਦੀ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਸੰਗਰੂਰ ਦੇ ਲੋਕ ਸਭਾ ਸੀਟ ਦੇ ਇੱਕ ਪਿੰਡ ਦੇ ਵਿੱਚ ਮੌਜੂਦ ਆ। ਜੀ, ਕੀ ਕਹਿੰਦੀ ਆ ਸਿਆਸਤ ਫਿਰ?
ਸਿਆਸਤ ਤਾਂ ਜੀ ਦੇਖੋ ਬਹੁਤ ਵਧੀਆ ਚੱਲ ਰਹੀ ਹੈਗੀ, ਪਰ ਜਿਹੜੀ ਇਹ ਸਰਕਾਰਾਂ ਬਣੀਆਂ ਹੋਈਆਂ ਨੇ, ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਨੇ ਜੀ ਕੋਈ ਕੱਖ ਨਹੀਂ ਕੀਤਾ ਤੇ ਬੁੜੀਆਂ ਨੂੰ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀ, ਉਹ ਨਹੀਂ ਆਇਆ। ਜਿਹੜੇ ਸਾਡੇ ਇੱਥੇ ਕੰਮ ਹੋ ਰਹੇ ਨੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਹੋ ਰਹੇ ਨੇ।
ਕਿੱਧਰ ਵੀਰੇ?
ਸਿਮਰਨਜੀਤ ਸਿੰਘ ਮਾਨ ਵੀਰੇ।
ਕਾਰਨ?
ਬਹੁਤ ਵੀਰੇ ਵਧੀਆ ਲੱਗਦੇ ਨੇ ਸਾਨੂੰ ਵੀ, ਕੰਮਕਾਰ ਵਧੀਆ ਕਰਾ ਰਹੇ ਨੇ ਤੇ ਪੰਥਕ ਪਾਰਟੀ ਵੀ ਜੋ- ਜੋ ਵੀ ਆਪਦੇ ਵਾਅਦੇ ਪੂਰੇ ਕਰਦੇ ਨੇ, ਜਿੱਥੇ ਸਟੈਂਡ ਤੇ ਆਪਦੇ ਤੇ ਖੜਦੇ ਨੇ।
ਸਿਮਰਜੀਤ ਮਾਨ ਕਰੀ।
ਸਿਮਰਜੀਤ ਮਾਨ ਕਰੀ।
ਮਾਨ ਕਰੀ ਭਾਈ।
ਮਾਨ।
ਹਾਂ।
ਸਿਮਰਨਜੀਤ ਸਿੰਘ ਮਾਨ ਵੀਰੇ।
ਬਾਈ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਇੰਟਰਵਿਊ ਕੀਤੀ ਸੀ ਕਾਫੀ ਦਿਨ ਪਹਿਲਾਂ।
ਆਪਣੇ ਮੁਕਾ ਉਹਦਾ ਮੁਕਾਬਲੇ 'ਚ ਹੈ ਹੀ ਨਹੀਂ, ਮੈਂ ਤਾਂ ਜਾਣਦੀ ਨਹੀਂ ਉਹਨੂੰ ਬਈ ਕੌਣ ਆ।
ਅੰਮ੍ਰਿਤਪਾਲ ਤੋਂ ਕੀ ਮਾੜਾ ਹੋਇਆ ਸੀ? ਮੁੰਡਿਆਂ ਨੂੰ ਸਿੱਧੇ ਰਸਤੇ ਪਾਉਂਦਾ ਸੀ, ਨਸ਼ੇ ਨ- ਅੰਮ੍ਰਿਤ ਛਕਾਉਂਦਾ ਸੀਗਾ, ਨਸ਼ੇ ਛਡਾਉਂਦਾ ਸੀਗਾ, ਚੱਕ ਕੇ ਮਾਰ ਉਹ ਮਾਰਿਆ ਜੇਲ੍ਹ 'ਚ।
ਨੂੰ ਕਿਉਂ ਅਸੀਂ ਵੋਟ ਪਾਈਏ ਜਿਹੜਾ ਗੱਲ ਇਹ ਦੇਸ਼ ਤੋੜਨ ਦੀ ਕਰ ਰਿਹਾ?
ਕੌਣ ਜੀ, ਮਾਨ ਸਾਹਿਬ ਕਹੇ?
ਸਾਹਿਬ।
ਨਹੀਂ ਜੀ, ਕੋਈ ਦੇਸ਼ ਤੋੜਨ ਦੀ ਗੱਲ ਨਹੀਂ ਨਹੀਂ ਜੀ, ਦੇਖੋ ਖਾਲਿਸਤਾਨ ਤਾਂ ਦੇਖੋ ਆਪਣਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਹਦੀ ਕਹਤਾ ਸੀ ਵੀ ਜੇ ਅਕਾਲ ਤਖਤ ਸਾਹਿਬ ਤੇ ਫੌਜਾਂ ਚੜ੍ਹ ਕੇ ਆਉਣਗੀਆਂ ਤਾਂ ਖਾਲਿਸਤਾਨ ਦੀ ਨਹੀਂ ਨਹੀਂ ਰੱਖੀ ਜਾਊਗੀ।
ਕਹਿੰਦੇ ਖਾਲਿਸਤਾਨ ਦੀ ਗੱਲ ਕਰਦੇ।
ਉਹ ਸੰਤ ਭਿੰਡਰਾਂ ਵਾਲੇ ਕਹਿ ਗਏ ਤੇ ਤੇ ਫਿਰ ਇਹ ਜੇ ਕ- ਮਾਨ ਸਾਹਿਬ ਕਹਿੰਦੇ ਨੇ ਵੀ ਖਾਲਿਸਤਾਨ ਚਾਹੀਦਾ ਹੈ, ਤਾਂ ਖਾਲਿਸਤਾਨ ਦੇ ਅਸੀਂ ਵੀ ਹੱਕ 'ਚ ਚਾਹੀਦਾ। ਇੱਥੇ ਹੁਣ ਅ, ਭਾਰਤ 'ਚ ਤੁਸੀਂ ਗੱਲ ਸੁਣੋ, ਘੱਟ ਗਿਣਤੀਆਂ ਨਾਲ ਕਿੰਨਾ ਧੱਕਾ ਕਰ ਰਹੇ ਨੇ ਸੈਂਟਰ ਸਰਕਾਰਾਂ।
ਭਗਵੰਤ ਮਾਨ ਨੇ ਸਾਨੂੰ ਆਟੇ ਦੀ ਕੋਟੇ ਦੀ ਲੋੜ ਨਹੀਂ ਹੈਗੀ, ਨੌਕਰੀਆਂ ਮਿਲਣੀ ਸਾਡੇ ਸਾਡੇ ਬੱਚਿਆਂ ਨੂੰ।
ਉਹ ਤਾਂ ਕਹਿੰਦੇ ਸੀ, ਕਹਿੰਦੇ ਵੀ ਘਰ ਘਰ ਕਹਿੰਦੇ ਪੀਸ ਪੀਸ ਕੇ ਆਟਾ ਦਊਂਗਾ।
ਸਾਨੂੰ ਪੀਸ ਕੇ ਆਟਾ ਲੋੜ ਨਹੀਂ, ਬਿਮਾਰੀਆਂ ਚੌਲਾਂ ਦਾ ਆਟਾ ਸਾਨੂੰ ਪੀਸ ਕੇ ਦਿੰਦੇ ਨੇ। ਸਾਨੂੰ ਤਾਂ ਹੁਣ ਖਤਮ ਕਰਨ ਦੀ ਰੋਜੀ ਕੇ ਦੇ ਰਿਹਾ ਭਗਵੰਤ ਮਾਨ। ਭਗਵੰਤ ਮਾਨ ਨੇ ਆਪ ਵਿਆਹ ਕਰਾਉਣ ਲੱਗ ਗਿਆ ਵੀ ਦਹਾਂ ਕਿਸੇ ਤਾਂ ਹਟਾਉਣੇ ਤੇ ਉਹਨਾਂ ਨੇ ਹਾਂ ਉਸੇ ਤਾਂ ਭੈਣ ਤੋਂ ਰੱਖੜੀ ਬਣਾ ਲਈ, ਉਸੇ ਦੇ ਨਾਲ ਵਿਆਹ ਕਰਾ ਲਿਆ।
ਸਤਿ ਸ਼੍ਰੀ ਅਕਾਲ, Punjab Pratham ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ ਹਾਂ। ਸਿਆਸੀ ਮਾਹੌਲ ਗਰਮ ਹੋਇਆ ਹੋਇਆ ਹੈ, ਵੋਟਾਂ ਪੂਰੇ ਦੇਸ਼ ਦੇ ਵਿੱਚ ਪਵਾਈਆਂ ਜਾ ਰਹੀਆਂ ਨੇ। ਵੋਟਾਂ ਦਾ ਮਕਸਦ ਆ ਦੇਸ਼ ਦੇ ਸਭ ਤੋਂ ਵੱਡੇ ਪੰਚਾਇਤ ਘਰ ਦੇ ਵਿੱਚ ਆਪਣੇ ਨੁਮਾਇੰਦੇ ਚੁਣ ਕੇ ਭੇਜਣਾ। ਪੰਜਾਬ ਦੇ ਵਿੱਚ ਵੀ ਵੋਟਾਂ ਨੇ, ਪੰਜਾਬ ਦੇ ਵਿੱਚ ਵੀ ਮਾਹੌਲ ਜਿਹੜਾ ਹੈ ਸਿਆਸੀ ਗਰਮ ਹੋਇਆ ਹੋਇਆ ਹੈ। ਲੀਡਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਸਿਆਸੀ ਹਮਲੇ ਕੀਤੇ ਜਾ ਰਹੇ ਨੇ। ਵੱਡਾ ਹਲਕਾ ਪੰਜਾਬ ਦੀ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਸੰਗਰੂਰ ਦੇ ਲੋਕ ਸਭਾ ਸੀਟ ਦੇ ਇੱਕ ਪਿੰਡ ਦੇ ਵਿੱਚ ਮੌਜੂਦ ਆ, ਜਿੱਥੋਂ ਮੌਜੂਦਾ ਐਮਪੀ ਪੰਥਕ ਆਗੂ ਕਹੇ ਜਾਂਦੇ ਸਿਮਰਨਜੀਤ ਸਿੰਘ ਮਾਨ ਨੇ। ਇਹ ਸੀਟ ਇਸ ਲਈ ਵੀ ਖਾਸ ਆ ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਆਪਣੇ ਮੌਜੂਦਾ ਮੰਤਰੀ ਨੂੰ ਇਸ ਅਖਾੜੇ ਦੇ ਵਿੱਚ ਉਤਾਰਿਆ ਗਿਆ। ਉਸ ਪਾਸੇ ਕਾਂਗਰਸ ਦੇ ਵੱਲੋਂ ਦਾ ਵੱਡਾ ਚਿਹਰਾ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਖੇਡਿਆ ਗਿਆ। ਦੇਖਣਾ ਹੋਊਗਾ ਕਿ ਲੋਕ ਕਿਸ ਨੂੰ ਆਪਣਾ ਨੁਮਾਇੰਦਾ ਬਣਾਉਂਦੇ ਨੇ, ਇਹੀ ਗੱਲਾਂ ਬਾਤਾਂ ਕਰਨ ਲਈ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਠੀਕ ਠਾਕ ਹੋ?
ਠੀਕ ਠਾਕ ਭਾਈ, ਚੜ੍ਹਦੀ ਕਲਾ।
ਬਾਪੂ ਜੀ, ਕੀ ਕਹਿੰਦੀ ਆ ਸਿਆਸਤ ਫਿਰ?
ਸਿਆਸਤ ਤਾਂ ਜੀ ਦੇਖੋ ਬਹੁਤ ਵਧੀਆ ਚੱਲ ਰਹੀ ਹੈਗੀ, ਪਰ ਜਿਹੜੀ ਇਹ ਸਰਕਾਰਾਂ ਬਣੀਆਂ ਹੋਈਆਂ ਨੇ, ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਨੇ ਜੀ ਕੋਈ ਕੱਖ ਨਹੀਂ ਕੀਤਾ। ਤੇ ਬੁੜੀਆਂ ਨੂੰ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀ, ਉਹ ਨਹੀਂ ਆਇਆ। ਤੇ ਪੱਚੀ ਸੌ ਰੁਪਇਆ ਉਹਨਾਂ ਨੇ ਪੈਨਸ਼ਨ ਕਿਹਾ ਸੀ, ਅਸੀਂ ਬੁਢਾਪਾ ਪੈਨਸ਼ਨ ਪੱਚੀ ਸੌ ਰੁਪਇਆ ਕਰਾਂਗੇ, ਉਹ ਕੋਈ ਪੱਚੀ ਪੱਚੀ ਸੌ ਰੁਪਇਆ ਨਹੀਂ ਹੋਈ ਜੀ। ਤੇ ਫਿਰ ਇਹਨਾਂ ਨੇ ਐਮ ਐਸ ਪੀ ਕਿਸਾਨਾਂ ਵਾਸਤੇ ਕਿਹਾ ਸੀਗਾ ਵੀ ਅਸੀਂ ਚੁਟਕੀ ਨਾਲ ਦੇਵਾਂਗੇ, ਉਹ ਤੋਂ ਇਹ ਮੁੱਕਰ ਗਏ, ਸਾਹ ਮੁੱਕਰ ਗਏ ਜੀ, ਕਹਿੰਦੇ ਅਸੀਂ ਤਾਂ ਕਹੀ ਨਹੀਂ ਹੈਗਾ ਜੀ। ਤੇ ਹੋਰ ਫਿਰ ਹੁਣ ਵੀ ਜਿਹੜੇ ਸਾਡੇ ਇੱਥੇ ਕੰਮ ਹੋ ਰਹੇ ਨੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਹੋ ਰਹੇ ਨੇ। ਤੇ ਸਾਡੇ ਆਪਣੇ ਰਮਦਾਸੀ ਸਿੰਘਾਂ ਵਿਹੜੇ ਆਰ ਓ ਵੀ ਲਵਾਤਾ ਜੀ ਉਹਨਾਂ ਨੇ, ਤੇ ਦੋ ਨੌਜਵਾਨਾਂ ਨੂੰ ਖੇਡਣ ਵਾਸਤੇ ਕਿੱਟਾਂ ਦਿੱਤੀਆਂ ਨੇ ਜੀ।
ਕਿੱਟਾਂ ਦਿੱਤੀਆਂ?
ਹਾਂਜੀ ਹਾਂਜੀ, ਕਿੱਟਾਂ ਦਿੱਤੀਆਂ ਨੇ।
ਫਿਰ ਐਤਕੀ ਮਾਨ ਸਾਹਿਬ ਦਾ ਪਲੜਾ?
ਹਾਂਜੀ ਹਾਂ, ਮਾਨ ਸਾਹਿਬ ਦਾ ਪਲੜਾ, ਸਾਡਾ ਪਿੰਡ ਦਾ ਹੀ ਸਾਰਾ ਮਾਨ ਸਾਹਿਬ ਨੂੰ ਵੋਟ ਪਾਊਗਾ ਜੀ।
ਸਾਰੇ ਹੀ ਪਿੰਡ ਜੀ?
ਹਾਂਜੀ, ਸਾਰੇ ਹੀ ਪਾਊਗਾ ਜੀ।
ਪੱਕੀ ਗੱਲ ਆ ਬਾਪੂ?
ਪੱਕੀ ਗੱਲ ਹੈ ਜੀ, ਪੱਕੀ ਗੱਲ ਹੈ। ਇੱਥੇ
ਪੁੱਛ ਲਵਾਂ ਮੈਂ ਕਿਸੇ ਨੂੰ ਵੀ ਪੁੱਛ ਲਵਾਂ ਜਿੰਨੇ ਨੇ ਬੈਠੇ ਨੇ?
ਪੁੱਛ ਲਓ, ਜਿਹਨੂੰ ਮਰਜ਼ੀ ਪੁੱਛ ਲਓ। ਤੇ ਆ ਸਾਰੇ ਮਜ਼ਦੂਰ ਹੀ ਆ ਅਸੀਂ, ਸਾਰੇ ਮਜ਼ਦੂਰ ਤਬਕੇ ਬੈਠੇ ਸਾਡੇ ਨਾਲ। ਜਿਹੜੇ ਕਹਿੰਦੇ ਨੇ ਵਿਰੋਧੀਆਂ ਨੂੰ ਹੋਰ ਤਾਂ ਕੋਈ ਕੰਮ ਨਹੀਂ, ਕੋਈ ਕਹਿੰਦਾ ਜੀ ਟੱਕੇ ਟੱਕੇ ਦੇ ਐਂ ਹੋ ਗਿਆ, ਫਲਾਣਾ ਹੋ ਗਿਆ, ਤੇ ਉਹਨਾਂ ਨਾਲ ਹੋਰ ਕੋਈ ਮੁੱਦਾ ਨਹੀਂ ਜੀ। ਤੇ ਮਾਨ ਸਾਹਿਬ ਤੇ ਕੋਈ ਉਂਗਲ ਨਹੀਂ ਚੱਕ ਸਕਦਾ ਵੀ ਇਹ ਮਾਨ ਸਾਹਿਬ ਨੇ ਕੋਈ ਮਾੜਾ ਕੰਮ ਕੀਤਾ। ਜਿੰਨਾ ਵੀ ਪੈਸਾ ਆਉਂਦਾ ਹੈ ਸਾਰਾ ਪੰਜੀ ਪੰਜੀ ਪਿੰਡਾਂ ਨੂੰ ਦੇ ਰਹੇ ਨੇ।
ਬਿਲਕੁਲ, ਬਾਪੂ ਜੀ ਕਹਿੰਦੇ ਵੀ ਕਿਸੇ ਨੂੰ ਵੀ ਪੁੱਛ ਲਓ, ਐਤਕੀ ਤਾਂ ਝੰਡੀ ਸਿਮਰਨਜੀਤ ਸਿੰਘ ਮਾਨ ਜਿਹੜਾ ਗੱਡੂਗਾ। ਬਾਈ ਕਿੱਧਰ ਨੂੰ?
ਇੱਧਰ ਬੋਲ।
ਕੋਈ ਨਹੀਂ,
ਕੋਈ ਨਾ, ਇੱਧਰ ਬੋਲ।
ਕਿੱਧਰ ਨੂੰ ਬਾਈ?
ਸਿਮਰਜੀਤ ਮਾਨ ਸਿੰਘ।
ਮਾਨ?
ਹਾਂਜੀ ਹਾਂਜੀ।
ਕਿਉਂ?
ਬਸ ਜੀ, ਆਪਾਂ ਤਾਂ ਪਹਿਲੇ ਦਿਨ ਤੋਂ ਉਧਰ ਹੀ ਹੈ ਜੀ।
ਉਧਰ ਆ?
ਹਾਂਜੀ ਹਾਂਜੀ।
ਕਿੱਧਰ ਬਾਪੂ?
ਮਾਨ ਕਿੰਨੀ ਜੀ।
ਕਿਹੜੇ ਮਾਨ ਕਨੀ? ਦੋ ਨੇ, ਭਗਵੰਤ ਮਾਨ ਵੀ ਇੱਥੇ ਦਾ ਹੀ ਆ।
ਅੱਛਾ ਜੀ, ਸਿੰਘ ਸਿੰਘ ਮਾਨ ਕਿੰਨੀ ਜੀ।
ਸਿਮਰਨਜੀਤ ਸਿੰਘ ਮਾਨ ਕਨੀ। ਕਿੱਧਰ ਵੀਰੇ?
ਸਿਮਰਨਜੀਤ ਸਿੰਘ ਮਾਨ ਵੀਰੇ।
ਕਾਰਨ?
ਬਹੁਤ ਵੀਰੇ ਵਧੀਆ ਲੱਗਦੇ ਨੇ ਸਾਨੂੰ ਵੀ, ਕੰਮਕਾਰ ਵਧੀਆ ਕਰਾ ਰਹੇ ਨੇ ਤੇ ਪੰਥਕ ਪਾਰਟੀ ਵੀ ਜੋ ਵੀ ਆਪਦੇ ਵਾਅਦੇ ਪੂਰੇ ਕਰਦੇ ਨੇ, ਜਿੱਥੇ ਸਟੈਂਡ ਤੇ ਆਪਦੇ ਤੇ ਖੜਦੇ ਨੇ।
ਅੱਛਾ ਅੱਛਾ, ਬੀਬੀਆਂ ਕੀ ਕਹਿੰਦੀਆਂ ਨੇ ਜੀ? ਕਿੱਧਰ?
ਸਿਮਰਜੀਤ ਮਾਨ ਕਨੀ ਜੀ।
ਮਾਨ?
ਹਾਂਜੀ, ਸੱਚਾ ਬੰਦਾ ਹੈਗਾ ਜੀ।
ਕਿੱਧਰ ਮਾਤਾ?
ਸਿਮਰਜੀਤ ਮਾਨ ਕਨੀ ਆ ਵੀਰੇ।
ਮਾਨ?
ਹਾਂ, ਇਹ ਤਾਂ ਬਹੁਤ ਸਾਲਾਂ ਦੀ ਆ, ਪੁਰਾਣੇ।
ਚੁੰਨੀ ਤਾਂ ਕਾਲੀਆਂ ਵਾਲੀ ਲਈ ਆ ਬੇਬੇ।
ਪਰ ਹੈਗੀ ਉਧਰ, ਅਸੀਂ ਤਾਂ ਬਹੁਤ ਸਿਰ ਦੀ ਆ। ਹਾਂ।
ਅੱਛਾ ਅੱਛਾ, ਫਿਰ ਇਹਨਾਂ ਨੂੰ ਕਹਿੰਦਾ ਸਾਰਿਆਂ ਨੂੰ ਸਿਖਾ ਕੇ ਤਾਂ ਨਹੀਂ ਲੈ ਕੇ ਆਇਆ ਵੀ ਤੁਸੀਂ ਮਾਂ ਨੇ ਮਾਨ ਕਰਨੀ ਆ?
ਹਾਂ। ਨਾ, ਕੋਈ ਸਿਖਾਇਆ ਨਹੀਂ ਪੁੱਤ। ਹਾਂ।
ਕਿੱਧਰ ਮਾਤਾ ਫਿਰ?
ਮਾਨ ਕਰੀ ਭਾਈ।
ਮਾਨ?
ਹਾਂ।
ਕਿੱਧਰ?
ਸਿਮਰਜੀਤ ਸਿੰਘ ਮਾਨ ਵੀਲੇ।
ਮਾਨ?
ਹਾਂ, ਉਧਰ ਹੀ ਪਾਵਾਂਗੇ ਫੋਟੋ।
ਕੋਈ ਨਹੀਂ, ਸੱਚ ਦੱਸ ਦੋ।
ਹਾਂ ਵੀਰੇ, ਠੀਕ ਆ।
ਠੀਕ ਆ। ਕਿੱਧਰ ਜੀ?
ਸਿਮਰਜੀਤ ਸਿੰਘ ਮਾਨ।
ਕਿਉਂ ਜੀ? ਕਿਤੇ ਬੇਬੇ ਆਏ ਤਾਂ ਨਹੀਂ ਕਹਿ ਕੇ ਲੈ ਗਈ ਵੀ ਤੂੰ ਵੀ ਦੇਖ ਲਾ ਨਹੀਂ ਫਿਰ?
ਨਹੀਂ ਜੀ, ਅਸੀਂ ਤਾਂ ਸ਼ੁਰੂ ਤੋਂ ਹੀ ਉੱਧਰ ਹੀ
ਸ਼ੁਰੂ ਤੋਂ ਹੀ ਉੱਧਰ। ਕਿੱਧਰ ਜੀ?
ਸਿਮਰਜੀਤ ਸਿੰਘ ਮਾਨ ਨੂੰ ਹੀ ਪਾਵਾਂਗੇ ਜੀ ਵੋਟਾਂ।
ਕਿੱਧਰ ਮਾਤਾ?
ਮੈਨੂੰ ਤਾਂ ਬੋਲਿਆ ਜਾਂਦਾ।
ਮਾਨ ਨੂੰ ਹੀ ਪਾਵਾਂਗੇ ਵੀਰੇ ਵੋਟ।
ਮਾਤਾ ਮਾਨ ਨੂੰ ਪਾਵਾਂਗੇ।
ਹਾਂ ਜੀ।
ਮਾਨ ਨੂੰ ਪਾਵਾਂਗੇ ਜੀ, ਮਾਨ।
ਮਾਤਾ ਜਾਨਾ ਤੁਸੀਂ ਕਿਹਾ ਵੀ ਸਾਤੋਂ ਨਹੀਂ ਕੋਈ ਬੋਲਿਆ ਜਾਂਦਾ, ਇਧਰੋਂ ਹਾਸਾ ਬਹੁਤ ਤਗੜਾ ਹੈ, ਮੈਨੂੰ ਲੱਗਦਾ ਕਿ ਮਾਤਾ।
ਨਹੀਂ ਨਹੀਂ ਵੀਰੇ, ਵੋਟ ਉਸੇ ਨੂੰ ਪਾਵਾਂਗੇ, ਸਿਮਰਜੀਤ ਸਿੰਘ ਮਾਨ ਨੂੰ ਹੀ
ਹਾਂ
ਹਾਂ, ਉਸੇ ਨੂੰ ਪਾਵਾਂਗੇ ਬਾਈ।
ਪਾਵਾਂਗੇ। ਸਾਡੇ ਆਰਓ ਵੀ ਲੱਗਿਆ ਜੀ ਬੱਚਿਆਂ ਨੂੰ ਪਾਣੀ ਪੀਣ ਵਾਸਤੇ ਜੀ, ਸਾਡੇ ਗਲੀਆਂ ਵੀ ਬਣੀਆਂ ਨੇ ਵੀਰ ਜੀ।
ਹਾਂ
ਦੇਖੋ ਜੀ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ ਜੀ।
ਹਾਂ
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਹਾਂ
ਬੱਚੇ ਸਾਡੇ ਉਵੇਂ ਫਿਰਦੇ ਨੇ ਬਾਈ,
ਹੂੰ ਵਿਹਲੇ ਫਿਰਦੇ ਨੇ,
ਵਿਹਲੇ ਫਿਰਦੇ ਨੇਗੇ।
ਵਿਹਲੇ ਫਿਰਦੇ ਨੇ ਜੀ, ਸਾਨੂੰ
ਪਰ
ਪੜ੍ਹੇ ਨੇ
ਕੋਈ ਰੁਜ਼ਗਾਰ ਨਹੀਂ।
ਹਾਂ
ਤਾਂ ਕਰੇ ਨੇ ਪੜ੍ਹਾਈਆਂ, ਕੋਈ ਅਰਥ ਨਹੀਂ ਆਈਆਂ ਜਵਾਕਾਂ ਦੇ।
ਹਾਂ ਪਰ ਭਗਵੰਤ ਮਾਨ ਤਾਂ ਕਹਿੰਦਾ ਵੀ ਮੈਂ ਚਾਲੀ ਲੱਖ ਚਾਲੀ ਹਜ਼ਾਰ ਨੌਕਰੀ ਦੇਤੀ।
ਹਾਂ, ਤੇ ਦਿੱਤੀ ਹੋਊ ਜਿਹਨੂੰ ਦਿੱਤੀ ਹੋਊ, ਦਿੱਤੀ ਹੋਊ।
ਜਿਨ੍ਹਾਂ ਨੂੰ ਦਿੱਤੀ ਹੈ ਜੀ ਦਿੱਤੀ ਹੈ, ਸਾਨੂੰ ਕੁਛ ਨਹੀਂ ਦਿੱਤਾ ਵੀਰੇ, ਸਾਨੂੰ ਕੁਛ ਨਹੀਂ ਦਿੱਤਾ ਉਹਨਾਂ ਨੇ ਜੀ।
ਮਾਤਾ ਕਿੱਧਰ ਫਿਰ
ਦਿਹਾੜੀਆਂ ਕਰਦੇ ਫਿਰਦੇ ਨੇ ਸਾਡੇ ਤਾਂ ਜੀ।
ਵੋਟ ਕਿੱਧਰ ਫਿਰ?
ਵੋਟ ਤਾਂ ਹੀ ਪਾਵਾਂਗੇ ਜੇ ਪੈਸੇ ਪੂਸੇ ਦੇਵਾਂਗੇ ਉਹ।
ਹਾਂ, ਮੈਂ ਤਾਂ ਨਹੀਂ ਚੱਲਦੇ ਨੇ ਪੈਸੇ। ਮਾਤਾ ਕੀ ਗੱਲ, ਵੋਟ ਵੋਟ ਵੇਚਣ ਦੀ ਸਲਾਹ ਹੈ?
ਘਰ ਦੀ ਫੋਟੋ ਲਾ ਕੇ ਲੈ ਗਏ, ਪੈਸੇ ਦਿੱਤੇ ਨੀ, ਪੈਸੇ ਦੇ ਦਿਓ, ਅੱਜ ਪਾ ਦਿੰਦੇ ਵੋਟਾਂ ਸਾਰੀਆਂ ਸੋਨੂੰ।
ਕੌਣ ਲੈ ਗਿਆ ਘਰ ਦੇ ਪੈਸੇ? ਘਰ ਦੀ ਫੋਟੋ ਖਿੱਚ ਕੇ
ਹਾਂ, ਸਾਰੇ ਪਹਿਲਾਂ ਕਹਿੰਦੇ ਨੇ ਕਿ ਲਾਈ ਤੀ ਫੋਟੋ।
ਜਿਹੜੇ ਕੱਚੇ ਘਰਾਂ ਦੇ ਪੈਸੇ।
ਹਾਂ ਹਾਂ ਹਾਂ,
ਸਰਕਾਰ ਤਾਂ ਕਹਿੰਦੀ ਆ ਗਏ, ਕਹਿੰਦੀ ਬਹੁਤ ਨੂੰ ਆ ਗਏ, ਆਏ ਨਹੀਂ।
ਸਾਨੂੰ ਤਾਂ ਆਏ ਨਹੀਂ, ਆਏ ਨਹੀਂ ਭਾਈ, ਸਾਨੂੰ ਤਾਂ ਆਏ ਨਹੀਂ, ਆਏ ਨਹੀਂ। ਫੋਟੋਆਂ ਲਾਈਆਂ ਹੋਈਆਂ ਨੇ, ਸਾਨੂੰ ਕੋਈ ਨਹੀਂ ਆਈ ਪੈਸਾ, ਕੋਈ ਪੈਸਾ ਨਹੀਂ ਆਇਆ।
ਹਾਂ, ਕੀ ਕਹਿੰਦੇ ਸੀਗੇ ਵੀ ਕਿੰਨੇ ਚਿਰ ਚ ਆ ਜਾਣਗੇ?
ਆਈ ਨਹੀਂ ਮੈਨੂੰ ਪਤਾ, ਮੈਂ ਤਾਂ ਅਨਪੜ੍ਹ ਹਾਂ। ਤਰੀਕ ਨਹੀਂ ਮੈਂ ਲਿਖੀ ਹੈਗੀ।
ਹਾਂ ਅੱਛਾ, ਪਰ ਪੈਸੇ ਕਹਿੰਦੇ ਵੀ ਆ ਜਾਣਗੇ।
ਆ ਜਾਂਗੇ, ਮੈਂ ਵੋਟ ਪਾਤੀ, ਹੁਣ ਫੇਰ ਕਹਿੰਦੇ ਨੇ ਹੁਣ ਫੇਰ ਪਾ ਦਾਂਗੇ
ਕਿਹਨੂੰ ਪਾਈ ਦੀ ਪਹਿਲਾਂ?
ਇਸੇ ਨੂੰ ਜਿਹੜਾ ਹੁਣ ਲੈ ਕੇ ਆਏ ਫੋਟੋ।
ਅੱਛਾ, ਹੁਣ ਮੈਨੂੰ ਪਰ ਹਲੇ ਤਾਂ ਕਾਈ ਨਹੀਂ ਪਤਾ ਵੀ ਕੌਣ ਲੈ ਕੇ ਗਿਆ ਫੋਟੋ। ਕਿੱਧਰ ਜੀ?
ਪਾ ਦਾਂਗੇ ਜੀ, ਸਿਮਰਨਜੀਤ ਮਾਨ ਨੂੰ ਪਾ ਦਾਂਗੇ ਵੋਟਾਂ ਜੀ, ਸਾਡੇ ਕੰਮ ਬਣਨੇ ਚਾਹੀਦੇ ਨੇ ਜੀ।
ਬਿਲਕੁਲ ਕੰਮ ਬਣਨੇ ਚਾਹੀਦੇ ਨੇ ਭਾਈ। ਹੁਣ ਦੱਸੋ ਜੀ, ਮਾਤਾ ਦਾ ਮੈਨੂੰ ਨਾ ਬਾਕੀ ਸਾਰਾ ਮਾਮਲਾ ਸਮਝ ਆ ਗਿਆ, ਮੈਨੂੰ ਇਹ ਨਹੀਂ ਸਮਝ ਆਇਆ ਕਿ ਮਾਤਾ ਦੇ ਘਰ ਦੀਆਂ ਫੋਟੋਆਂ ਕੌਣ ਲੈ ਕੇ ਗਿਆ ਤਾਂ ਖਿੱਚ ਕੇ।
ਮੈਂ ਤੁਹਾਨੂੰ ਦੱਸਾਂ ਜੀ, ਦੇਖੋ ਆਪਣੇ ਮਾਨ ਸਾਹਿਬ ਹੋਰਾਂ ਨੇ ਕਿਹਾ ਸੀ, ਮੈਂ ਤੁਹਾਨੂੰ ਦੱਸ ਦਿੰਦਾ, ਤੁਹਾਨੂੰ ਦੱਸ ਦਿੰਦਾ ਵੀ ਮਾਨ ਸਾਹਿਬ ਨੇ ਇਹ ਕਿਹਾ ਸੀਗਾ ਵੀ ਦੇਖੋ ਫਾਰਮ ਭਰਾਓ ਤੇ ਜਿਹੜੇ ਕੱਚੇ ਘਰਾਂ ਦੇ ਪੈਸੇ ਨੇ ਵੀ ਉਹ ਸਾਰਿਆਂ ਨੂੰ ਮਿਲਣਗੇ, ਪਰ ਉਹ ਮਿਲਣਗੇ ਦੇਰ ਨਾਲ।
ਹਾਂ, ਇਹੀ ਨੇ, ਉਹ ਤਾਂ ਕਹਿੰਦਾ ਤੁਸੀਂ ਉਹ ਲੈ ਕੇ ਗਏ ਤੇ। ਹਾਂ ਹਾਂ ਹਾਂ, ਦੇਰ ਨਾਲ।
ਹਾਂ, ਕਿਉਂ ਕਹਿੰਦੇ ਸੈਂਟਰ ਸਰਕਾਰ ਨੇ ਦੇਣੇ ਨੇ, ਇਹ ਸਿਫਾਰਸ਼ ਮਾਨ ਸਾਹਿਬ ਦੀ ਹੋਊਗੀ ਤੇ ਇਹਨਾਂ ਸਿਫਾਰਸ਼ ਕਰਕੇ ਉਹ ਫਾਰਮ ਨੇ ਜਿਹੜੇ ਅਸੀਂ ਜਮ੍ਹਾਂ ਕਰਾਏ ਤੇ ਉਹਨਾਂ ਨੇ ਗਾਹਾਂ ਭੇਜ ਦਿੱਤੇ।
ਹਾਂ ਹਾਂ
ਹਾਂ, ਵੀ ਉਹ ਪੈਸੇ ਜ਼ਰੂਰ ਕਹਿੰਦੇ ਮਿਲਣਗੇ ਇਹਨਾਂ ਨੂੰ, ਪਰ ਦੇਰ ਨਾਲ ਮਿਲਣਗੇ। ਜੇ ਇਹ ਕਹਿਣ ਵੀ ਅੱਜ ਹੀ, ਅੱਜ ਤਾਂ ਤੁਹਾਨੂੰ ਪਤਾ ਗੌਰਮੈਂਟ ਐਡੀ ਛੇਤੀ ਕਿਹੜੀ ਕੂੜੀ ਆ ਵੀ ਜਰਕੇ ਨੇ ਆ ਕੇ ਉਹਦੀ ਪੈਸੇ ਦੇ ਦੂ ਹੈਂ।
ਹਾਂ,
ਇਹ ਮਿਲਣਗੇ, ਜ਼ਰੂਰ ਮਿਲਣਗੇ, ਇਹ ਸਮਝ ਹੌਲੀ ਹੌਲੀ।
ਫਿਰ ਜੇ ਬਾਈ ਤੁਸੀਂ ਕਹਿੰਦੇ ਹੋ ਵੀ ਠੀਕ ਆ ਹਨਾ, ਇਹਨਾਂ ਦਾ ਹੱਕ ਬਣਦਾ ਜੋ ਕੱਚੇ ਘਰਾਂ ਦਾ, ਜੋ ਇਹਨਾਂ ਦਾ ਹੱਕ ਬਣਦਾ ਉਹ ਇਹਨਾਂ ਨੂੰ ਮਿਲਣਾ ਚਾਹੀਦਾ।
ਹਾਂ, ਹੱਕ ਮਿਲਣਾ ਚਾਹੀਦਾ ਜੀ।
ਪਰ ਹੁਣ ਗੱਲ ਇਹ ਆ, ਹੁਣ ਵੋਟਾਂ ਨੇ, ਜੇ ਮਾਨ ਸਾਹਿਬ ਨਹੀਂ ਕਾਮਯਾਬ ਹੁੰਦੇ ਇਹਨਾਂ ਦੀ ਆਵਾਜ਼ ਬਾਈ ਫਿਰ ਕੌਣ ਕਰੂਗਾ? ਇਹਨਾਂ ਨੇ ਤਾਂ ਤੁਹਾਡੇ ਤੇ ਭਰੋਸਾ ਕਰਕੇ ਕਿਹਾ ਸੀ। ਚਲੋ
ਦੇਖੋ ਜੇ ਸਾਡੇ ਤੇ ਭਰੋਸਾ ਕਰਕੇ ਦਿੱਤਾ ਜੀ, ਫਿਰ ਉਹ ਮਿਲਣਗੇ। ਜੇ ਹੁਣ ਉਹ ਤਾਂ ਮਿਲਣ, ਪੈਸੇ ਤਾਂ ਮਿਲਣਗੇ ਜੀ, ਮਾਨ ਸਾਹਿਬ ਸਿਫਾਰਸ਼ ਕਰਕੇ ਭੇਜਣਗੇ। ਇਹ ਨਹੀਂ ਉਹ ਹੋਣਗੇ ਤਾਂ ਜਿਹੜੇ ਹੋਰ ਐਮ ਪੀ ਆ ਜਾਊਗਾ ਫਿਰ ਉਹਦੇ ਥਰੂ ਆ ਜਾਣਗੇ। ਪੈਸਾ ਤਾਂ ਆਉਣਾ ਹੀ ਹੈ ਕਿ ਨਾ, ਸੈਂਟਰ ਸਰਕਾਰ ਤੋਂ ਪੈਸਾ ਤਾਂ ਆਉਣਾ ਹੈ। ਤੇ ਜੇ ਇਹਨਾਂ ਨੂੰ ਲੋਕ ਜਿਤਾ ਦੇਣਗੇ ਤਾਂ ਫਿਰ ਉਹ ਚੰਗੀ ਗੱਲ ਹੈ ਤੇ ਛੇਤੀ ਆ ਜਾਣਗੇ, ਨਹੀਂ ਫਿਰ ਤੁਹਾਨੂੰ ਪਤਾ ਜਿਹੜਾ ਦੂਜਾ ਉਹ ਤਾਂ ਫਿਰ ਹੌਲੀ ਹੌਲੀ ਕੰਮ ਕਰੂਗਾ, ਦੂਜਾ ਤਾਂ ਫਿਰ ਪਤਾ ਹੀ ਹੈ ਇਸ ਨੂੰ ਹੌਲੀ ਹੌਲੀ ਕਰਦੇ ਨੇ ਜੀ।
ਹਾਂਜੀ, ਕੀ ਕਹਿੰਦੇ ਹੋ? ਕਰ ਜੋ, ਕੀ ਕਹਿੰਦੇ ਹੋ?
ਪਾਸਾ ਤਾਂ ਬਦਲਦਾ ਹੀ ਰਹਿੰਦਾ ਗਾ, ਐਂ ਥੋੜਾ ਵੀ ਵਿਕਾਸ ਜੇ ਕਰਨਗੇ ਸਭ ਕੁਛ ਹੈ।
ਹਾਂ ਹੂੰ, ਜਿਹੜਾ ਕੰਮ ਕਰੂਗਾ।
ਹਾਂਜੀ, ਜਿਹੜਾ ਕੰਮ ਕਰੂਗਾ, ਵਿਕਾਸ ਕਰੂਗਾ, ਬਸ ਸਭ ਕੁਛ ਹੈ।
ਹਾਂਜੀ, ਮਾਤਾ ਕਿੱਧਰ ਫਿਰ ਐਤਕੀ? ਐ ਨਹੀਂ ਮੈਂ ਜਾਣ ਦਿੰਦਾ ਤੁਹਾਨੂੰ, ਤੁਸੀਂ ਰੁਕੋ ਪਹਿਲਾਂ। ਨਹੀਂ ਐ ਨਹੀਂ ਮੈਂ ਜਾਣ ਦੇਣਾ, ਇੱਧਰ ਤਾਂ ਆਓ। ਇੱਥੇ ਤਾਂ ਜਾਲ ਲੱਗਿਆ ਵਾ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਇਹੀ ਬੇਨਤੀ ਹੈ ਜੀ, ਮਾਨ ਸਾਹਿਬ ਨੇ ਸਾਡੇ ਵਿਹੜੇ ਚਾਰੋਂ ਲਾਇਆ ਜੀ ਤੇ ਸਾਡੀ ਗਲੀ ਜਿਹੜੀ ਰੁ- ਰੁਕੀ ਹੋਈ ਤੀ, ਸਾਡੀ ਉਹ ਗਲੀ ਬਣ ਗਈ ਜੀ।
ਹਾਂ ਹਾਂ ਹੂੰ
ਦੂਜੇ ਸਿਰੇ ਜੀ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਹੋਰ ਇਹ ਤੋਂ ਬਾਅਦ ਜੀ ਧੰਨਵਾਦ।
ਬਿਲਕੁਲ, ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ, ਨੌਜਵਾਨ ਵੀ ਨੇ। ਬਾਈ ਕਿੱਧਰ ਲੱਗਦਾ? ਕਿਉਂਕਿ ਉਧਰੋਂ ਥੋੜਾ ਜਿਹਾ ਵਿਰੋਧ ਵੀ ਆਇਆ ਕਹਿੰਦੇ, ਕਿਉਂਕਿ ਬਾਪੂ ਜੀ ਕਹਿੰਦੇ ਸੀ, ਕਹਿੰਦੇ ਜਿਹਨੂੰ ਮਰਜ਼ੀ ਪੁੱਛ ਲਿਓ, ਉਧਰ ਵਿਰੋਧ ਆਇਆ, ਕਹਿੰਦੇ ਯਾਰ ਪੈਸੇ ਤਾਂ ਦਿੱਤੇ ਨਹੀਂ ਕਹਿੰਦੇ। ਹੁਣ ਤੁਸੀਂ ਪਹਿਲਾਂ ਦੱਸੋ ਤੁਹਾਡੀ ਸਪੋਰਟ ਕਿੱਧਰ ਆ?
ਵੀਰੇ ਪਤਾ ਕੀ ਗੱਲ ਹੈ, ਜਿਹੜੇ ਮੇਰੀ ਵੀਰੇ ਪ੍ਰਧਾਨ ਸਾਹਿਬ ਨੂੰ, ਸਿਮਰਜੀਤ ਸਿੰਘ ਮਾਨ ਨੂੰ।
ਕਿਉਂ?
ਪਤਾ ਕੀ ਗੱਲ ਹੈ, ਜਿਹੜੇ ਕੱਚੇ ਘਰ ਵਾਲੇ ਕਹਿ ਰਹੇ ਨੇ ਕਿ ਪੈਸੇ, ਵੀਰੇ ਉਹ ਮਲੇਰਕੋਟਲੇ ਦੇ ਕੁਝ ਪਿੰਡਾਂ 'ਚ ਆ ਗਏ।
ਫਿਰ ਤੁਹਾਡੇ ਪਿੰਡ 'ਚ ਕਿਉਂ ਨਹੀਂ ਆਏ?
ਪਤਾ ਕੀ ਗੱਲ ਆ, ਪਤਾ ਕੀ ਗੱਲ ਹੈ ਜੀ, ਆਉਣਗੇ ਜੀ ਵੀਰੇ, ਆਉਣਗੇ, ਉਹ ਹੌਲੀ ਹੌਲੀ ਆਉਣਗੇ। ਸਾਰਾ ਪ੍ਰੋਸੀਜਰ ਸਮਾਂ ਆਪਾਂ ਨੂੰ ਕਿੰਨਾ ਮਿਲਿਆ ਸੀਗਾ, ਡੇਢ ਸਾਲ ਦਾ ਸਮਾਂ ਮਿਲਿਆ ਸੀਗਾ ਆਪਾਂ ਨੂੰ।
ਹੂੰ
ਡੇਢ ਸਾਲ 'ਚ ਆਪਾਂ ਹੁਣ ਕੀ ਕੁਛ ਜਿੰਨਾ ਕੁ ਕੀਤਾ ਪ੍ਰਧਾਨ ਸਾਹਿਬ ਨੇ ਹੋ ਸਕਿਆ ਉਸ ਤੋਂ ਵੱਧ ਕੀਤਾ।
ਹੂੰ
ਪੈਸੇ ਆਉਣਗੇ ਵੀਰੇ, ਹੌਲੀ ਹੌਲੀ ਆਉਣਗੇ।
ਅੱਛਾ, ਨੌਜਵਾਨ ਵਰਗ ਐਤਕੀ ਇੱਥੇ ਮੈਂ ਖੜੇ ਦੇਖ ਰਿਹਾ ਸੀ, ਮਾਨ ਸਾਹਿਬ ਮਾਨ ਸਾਹਿਬ ਕਰ ਰਿਹਾ ਬਾਈ, ਕਿਉਂ? ਜਦ ਕਿ ਭਗਵੰਤ ਮਾਨ ਸਰਕਾਰ ਦਾ ਜਿਹੜੀ ਆ ਦਾਅਵੇ ਵੱਡੇ ਵੱਡੇ ਕਰ ਰਹੀ ਆ ਕਿ ਅਸੀਂ ਨੇ ਕਰਤੇ ਨੇ, ਮੰਤਰੀ ਉਰੇ ਦੇ ਨੇ।
ਸਾਡੇ ਪਿੰਡ ਸਾਡੇ ਪਿੰਡ 'ਚ ਵੀਰੇ ਪਹਿਲੇ ਦਿਨ ਤੋਂ ਪ੍ਰਧਾਨ ਸਾਹਿਬ ਜਿਹੜੇ ਸਾਡੇ ਪਿੰਡ ਦਾ ਯੂਥ ਆ, ਸਾਰੇ ਦੇ ਪਹਿਲੇ ਦਿਨ ਤੇ ਇਹਨਾਂ ਨੂੰ ਲੈਜੈਂਡ ਮੰਨਦੇ ਨੇ ਪ੍ਰਧਾਨ ਸਾਹਿਬ ਨੂੰ।
ਹੂੰ
ਇਹ ਸਾਰੇ ਇਸ ਕਰਕੇ ਸਾਰੀ ਸਪੋਰਟ ਪ੍ਰਧਾਨ ਸਾਹਿਬ ਨੂੰ ਵੋਟ ਪਊਗੀ ਇਸ ਵਾਰ।
ਹੂੰ ਤੇ ਮੁਕਾਬਲੇ 'ਚ ਹੈ ਬਾਪੂ ਜੀ ਕੋਈ?
ਹਾਂਜੀ,
ਨਹੀਂ, ਮੁਕਾਬਲੇ ਤਾਂ ਜੀ ਸਾਨੂੰ ਤਾਂ ਨਹੀਂ ਦੀਂਦਾ ਕੋਈ, ਕਿਉਂ ਭਗਵੰਤ ਮਾਨ ਕਹਿੰਦਾ ਕੋਈ ਨਹੀਂ ਜੀ।
ਪ੍ਰਧਾਨ ਸਾਹਿਬ ਦੇ ਮੁਕਾਬਲੇ 'ਚ ਕੋਈ ਨਹੀਂ ਜੀ।
ਕੋਈ ਨਹੀਂ ਹੈਗਾ।
ਤੇ ਨਾ ਜੀ, ਤੇ ਜਿਹੜਾ ਇਹ ਚਾਲੀ ਹਜ਼ਾਰ ਨੂੰ ਕਹਿੰਦਾ ਭਗਵੰਤ ਮਾਨ ਵੀ ਮੈਂ ਨੌਕਰੀ ਦੇਤੀ, ਉਹ ਨੌਕਰੀ ਨਹੀਂ ਦਿੱਤੀ।
ਹਾਂ ਹਾਂ
ਉਹ ਜਿਹੜੇ ਮੁਲਾਜ਼ਮ ਕੱਚੇ ਤੇ ਕੁਛ ਉਹੀ ਪੱਕੇ ਕੀਤੇ ਨੇ, ਪੱਕੇ ਊਂ ਨਹੀਂ ਨੌਕਰੀ ਦਿੱਤੀ।
ਹੂੰ
ਜਿਵੇਂ ਆਹ ਬੇਰੁਜ਼ਗਾਰ ਮੁੰਡੇ ਫਿਰਦੇ ਨੇ ਵੀ ਆ ਜਾਓ ਭਾਈ ਤੁਹਾਨੂੰ ਨੌਕਰੀਆਂ ਦਿੰਦੇ ਹਾਂ, ਨਾ, ਉਹ ਜਿਹੜੇ ਕੱਚੇ ਮੁਲਾਜ਼ਮ ਤੇ ਉਹ ਪੱਕੇ ਜ਼ਰੂਰ ਕੀਤੇ ਨੇ ਥੋੜ੍ਹੇ ਘਣੇ ਉਹਨਾਂ ਨੇ।
ਹੂੰ
ਤੇ ਉਹੀ ਕਹੀ ਜਾਂਦੇ ਅਸੀਂ ਬਿਆਲੀ ਹਜ਼ਾਰ ਨੌਕਰੀ ਦੇਤੀ, ਛੱਤੀ ਹਜ਼ਾਰ ਦੇਤੀ, ਕੋਈ ਨੌਕਰੀ ਨਹੀਂ ਦਿੱਤੀ ਇਹਨਾਂ ਨੇ।
ਪਰ ਭਗਵੰਤ ਮਾਨ ਸਾਹਿਬ ਹੋਣੀ ਜਾਂ ਉਹਨਾਂ ਦੇ ਮੰਤਰੀ ਤਾਂ ਕਹਿੰਦੇ ਨੇ, ਕਹਿੰਦੇ ਵੀ ਵੈਸੇ ਹੀ ਪੈਰ ਥੱਲੇ ਕਹਿੰਦੇ ਇਹਨਾਂ ਦਾ ਬਟੇਰਾ ਆ ਗਿਆ, ਕਹਿੰਦੇ ਤੁੱਕਾ ਲੱਗ ਗਿਆ ਮਾਨ ਸਾਹਿਬ ਦਾ ਡੇਢ ਸਾਲ ਪਹਿਲਾਂ, ਕਹਿੰਦੇ ਤਾਂ ਜਿੱਤ ਗਏ, ਨਹੀਂ ਇਹਨਾਂ ਨੂੰ ਕਹਿੰਦੇ ਕੌਣ ਪੁੱਛਦਾ।
ਤੁੱਕਾ ਐਂ ਤੁੱਕਾ ਕਿਵੇਂ ਲੱਗ ਗਿਆ? ਜੇ ਬੰਦੇ ਚੰਗੇ ਨੇ, ਲੋਕਾਂ ਦੇ ਕੰਮ ਕਰਦੇ ਨੇ, ਹਰੇਕ ਦੀ ਗੱਲ ਸੁਣਦੇ ਨੇ, ਹਰੇਕ ਨੂੰ ਹਾਅ ਦਾ ਨਾਰਾ ਮਾਰਦੇ ਨੇ ਜਾ ਕੇ, ਕਿ ਕੋਈ ਚਾਹੇ ਕਿਸੇ ਨੂੰ ਵੀ ਕੋਈ ਧੱਕਾ ਹੁੰਦਾ ਉੱਥੇ ਮਾਨ ਸਾਹਿਬ ਜ਼ਰੂਰ ਜਾਂਦੇ ਨੇ, ਜਾ ਕੇ ਅਗਲੇ ਦੇ ਹੱਕ 'ਚ ਨਾਅਰਾ ਮਾਰਦੇ ਨੇ।
ਹੂੰ ਹੂੰ
ਤੇ ਹੁਣ ਇਹ ਤਾਂ ਕੋਈ ਆਇਆ ਨਹੀਂ, ਕੋਈ ਗਿਆ ਨਹੀਂ ਉਰੇ। ਉਹ ਸਾਡੇ ਭਰਾ ਜਿੱਤੀ ਦੀ ਬੀਬੀ ਭਰਾ ਜਾਂ ਮੁੜ ਕੇ ਸਾਡੇ ਪਿੰਡ 'ਚ ਕੋਈ ਗੇੜਾ ਨਹੀਂ ਮਾਰਿਆ, ਕੋਈ ਉਹਦੀ ਕੋਈ ਗ੍ਰਾਂਟ ਨਹੀਂ ਆਈ ਵੀ ਆ ਪਿੰਡ 'ਚ ਭਾਈ ਮੈਂ ਆਹ ਗ੍ਰਾਂਟਾਂ ਭੇਜਤੀਆਂ ਵੀ ਮੈਂ ਆਹ ਕੰਮ ਕਰਾਇਆ।
ਹਾਂ ਹੂੰ
ਕੋਈ ਪੰਜਾਬ ਸਰਕਾਰ ਦੀ ਕੋਈ ਗ੍ਰਾਂਟ ਨਹੀਂ ਆਈ ਸਾਡੇ ਪਿੰਡ 'ਚ।
ਹੂੰ
ਜੇ
ਇਸ ਵਾਰ ਦੇਖ ਲਾਂਗੇ,
ਹਾਂ
ਜੋ ਆਈ ਆ ਤਾਂ ਮਾਨ ਸਾਹਿਬ।
ਇਸ ਵਾਰ ਦੇਖ ਲਾਂਗੇ ਤੁੱਕਾ ਲੱਗਦਾ ਜਾਂ ਕੀ ਲੱਗਦਾ, ਪਤਾ ਲੱਗ ਜੇ ਇਸ ਵਾਰ ਇੱਕ ਜੂਨ ਨੂੰ।
ਹਾਂ,
ਮੈਂ ਨਾ ਬਾਈ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਇੰਟਰਵਿਊ ਕੀਤੀ ਸੀ ਕਾਫੀ ਦਿਨ ਪਹਿਲਾਂ।
ਉਹ ਤਾਂ ਬਈ ਆਪਣੇ ਮੁਕਾ ਉਹਦਾ ਮੁਕਾਬਲੇ 'ਚ ਹੈ ਹੀ ਨਹੀਂ। ਮੈਂ ਤਾਂ
ਹੈ ਨਹੀਂ।
ਉਹ ਜਰਾ ਅਗਲਾ ਆਪਦਾ ਹਲ ਘਰ ਛੱਡ ਕੇ ਦੂਜੇ ਦੇ ਘਰ ਆ ਕੇ ਮੁਖਤਿਆਰੀ ਕਿਵੇਂ ਕਰ ਲੂ?
ਜਾਣਦੀ ਨਹੀਂ ਉਹਨੂੰ ਬਈ ਕੌਣ ਆ, ਮੈਂ ਤਾਂ ਉਹਨੂੰ ਜਾਣਦੀ ਨਹੀਂ ਬਈ ਕੌਣ ਆ।
ਉਹ ਤਾਂ ਆਪਦਾ ਪਿੰਡ ਤਾਂ ਹਲਕਾ ਤਾਂ ਛੱਡਿਆ ਆ ਉਹ।
ਹਾਂ,
ਜੇ ਉਹ ਚੰਗਾ ਹੁੰਦਾ ਤਾਂ ਆਪਦੇ ਹਲਕੇ 'ਚ ਉੱਥੇ ਹੀ ਕਹਿੰਦਾ ਵੀ ਮੈਨੂੰ ਇੱਥੋਂ ਟਿਕਟ ਦਿਓ ਭਾਈ, ਮੈਂ ਉੱਥੋਂ ਵੀ ਆਪਦੇ ਹਲਕੇ 'ਚੋਂ ਜਿੱਤੂੰ। ਉਹ
ਨਹੀਂ ਪਰ ਉਹ ਉਹ ਤਾਂ ਖਹਿਰਾ ਸਾਹਿਬ ਤਾਂ ਕਹਿੰਦੇ ਨੇ, ਖਹਿਰਾ ਸਾਹਿਬ ਕਹਿੰਦੇ ਕਹਿੰਦੇ ਯਾਰ ਵੀ ਠੀਕ ਆ, ਮੈਂ ਮਾਨ ਸਾਹਿਬ ਦੀ ਇੱਜ਼ਤ ਕਰਦਾ, ਕਹਿੰਦੇ ਮੈਂ ਸਤਿਕਾਰ ਕਰਦਾ ਉਹਨਾਂ ਦੀ ਉਮਰ ਦਾ, ਕਹਿੰਦੇ ਪਰ ਸੰਗਰੂਰ ਤੋਂ ਇਲਾਵਾ ਉਹਨਾਂ ਨੇ ਪੰਥਕ ਰਾਜਨੀਤੀ ਕਿੱਥੇ ਖੜੀ ਕੀਤੀ ਆ? ਤੁਸੀਂ ਕਹਿੰਦੇ ਉਹਨਾਂ ਨੂੰ ਪੰਥਕ ਪੰਥਕ ਕਰੀ ਜਾਂਦੇ ਹੋ।
ਨਹੀਂ, ਗੱਲ ਸੁਣ ਲਓ, ਪੰਥ ਰਾਜਨੀਤੀ ਉਹਦੀ ਸਾਰੇ ਥਾਵੇਂ ਚੱਲਦੀ ਹੈ, ਪੰਜਾਬ 'ਚ ਵੀ ਚੱਲਦੀ ਹੈ, ਬਾਹਰ ਹਰ ਆਪਣੇ ਹਰਿਆਣੇ 'ਚ ਵੀ ਉਹਨਾਂ ਨੇ ਬੰਦੇ ਖੜ੍ਹੇ ਕੀਤੇ ਨੇ। ਇਹਦਾ ਮਤਲਬ ਫਿਰ ਉਹੀ ਕਰੀ ਕਰੀ ਜਾਂਦੇ ਨੇ। ਜੇ ਪੰਥਕ ਉਹ ਲੀਡਰ ਹੈਗਾ, ਸਭ ਤੋਂ ਵਧੀਆ ਪੰਥਕ ਲੀਡਰ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ ਜੀ। ਆ ਜਿਹੜੇ ਦੂਜੇ ਨੇ ਉਹ ਠੇਕੇਦਾਰੀ ਲਈ ਫਿਰਦੇ ਨੇ ਵੀ ਅਸੀਂ ਪੰਥਕ ਸਰਕਾਰ ਕਹਿੰਦੀ ਤੀ ਵੀ ਜਿਹੜੇ ਪੰਥਕ ਸਰਕਾਰ ਕਹਿੰਦੀ ਤੀ ਵੀ ਅਸੀਂ ਪੰਥਕ ਹਾਂ, ਉਹਨਾਂ ਨੇ ਤਾਂ ਗੋਲੀਆਂ ਮਰਵਾ ਕੇ ਬੰਦੇ ਸ਼ਹੀਦ ਕਰਵਾਤੇ ਜੀ ਬਹਿਬਲ ਕਲਾਂ ਉੱਥੇ ਹੈਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਇਹਨਾਂ ਨੇ। ਤੇ ਇਹ ਕਿੱਥੋਂ ਪੰਥਕ ਹੋ ਗਏ? ਪੰਥਕ ਤਾਂ ਜੋ ਹੈਗੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਜੀ, ਹੋਰ ਕੋਈ ਪੰਥਕ ਲੀਡਰ ਨਹੀਂ ਹੈ।
ਆਪਣੇ
ਲੋਕ ਤਾਂ ਕਾਫੀ ਕਾਫੀ ਵਿਰੋਧੀ ਇਦਾਂ ਦੇ ਨੇ, ਉਹ ਕਹਿੰਦੇ ਕਹਿੰਦੇ ਦੇਖਿਓ ਸਹੀ, ਕਹਿੰਦੇ ਉਹ ਤਾਂ ਜਿਵੇਂ ਮੈਂ ਪਹਿਲਾਂ ਕਿਹਾ ਵੀ ਤੁੱਕਾ ਲੱਗ ਗਿਆ, ਕਹਿੰਦੇ ਐਤਕੀ ਤਾਂ ਦੇਖਿਓ ਜ਼ਮਾਨਤ ਵੀ ਨਹੀਂ ਬਚਣੀ ਹੈਗੀ।
ਕੋਈ ਗੱਲ ਨਹੀਂ ਵੀਰੇ, ਇੱਕ ਜੂਨ ਨੂੰ ਪਤਾ ਲੱਗ ਜੂਗਾ ਕਿਹਦੀ ਜ਼ਮਾਨਤ ਹੁੰਦੀ ਆ, ਕਿਹਦੀ ਨਹੀਂ ਹੁੰਦੀ, ਹਨਾ।
ਹਾਂ, ਇੱਕ ਜੂਨ ਨੂੰ ਪਤਾ ਲੱਗ
ਹੂੰ
ਇਹ ਜਿਹੜੇ ਕਹਿ ਰਹੇ ਨੇ, ਸੁਖਪਾਲ ਖਹਿਰਾ ਜੀ ਕਹਿ ਰਹੇ ਨੇਗੇ ਵੀ ਕਿੱਥੇ ਪੰਥ ਇਹਨਾਂ ਨੇ ਆਪਣਾ ਪੰਥ ਉਹ ਕੀਤਾ। ਸਿਮਰਨਜੀਤ ਸਿੰਘ ਮਾਨ ਜੀ ਨੇ ਆਪਣੇ ਬਾਹਰਲੇ ਦੇਖੋ ਕਿੰਨੇ ਮੁਲਕਾਂ 'ਚ ਕਿੰਨੇ ਲੋਕਾਂ ਨੂੰ ਪਨਾਹ ਦੇਤੀ ਆ, ਕਿੰਨੇ ਲੋਕਾਂ ਨੂੰ ਪਨਾਹ ਦਿੱਤੀ ਉਹਨਾਂ ਨੇ ਮਾਨ ਸਾਹਿਬ ਨੇ।
ਹਾਂ, ਕਹਿੰਦੇ ਕਹਿੰਦੇ ਲੱਖਾਂ ਰੁਪਈਆ ਲਿਆ ਇੱਕ ਚਿੱਠੀ ਦਾ।
ਕਹਿਣ ਨੂੰ ਤਾਂ ਫਿਰ ਕੁਛ ਮਰਜ਼ੀ ਕਹਿ ਸਕਦੇ ਨੇ ਨਾ ਲੋਕ, ਕੁਛ ਮਰਜ਼ੀ ਕਹੀ ਜਾਣ, ਵਿਰੋਧੀ ਤਾਂ ਕਹਿਣਗੇ, ਪਰ ਪਤਾ ਸਾਨੂੰ ਪਤਾ, ਉਹਨਾਂ ਨੂੰ ਪਤਾ, ਜੋ ਜੁੜੇ ਹੋਏ ਨੇ ਪਾਰਟੀ ਨਾਲ ਉਹਨਾਂ ਨੂੰ ਪਤਾ ਜੀ, ਲੱਖਾਂ ਲੈਤਾ ਜਾਂ ਇੱਕ ਰੁਪਈਆ ਲੈਤਾ, ਉਹ ਤਾਂ ਉਹਨਾਂ ਨੂੰ ਪਤਾ ਵੀਰੇ।
ਐ ਤਾਂ ਜੀ ਕੁਛ ਮਰਜ਼ੀ ਕਹਾ ਲਓ, ਹਾਂ, ਵਿਰੋਧੀਆਂ ਦਾ ਕਹਿਣਾ ਹੀ ਹੈ ਜੀ ਉਹਦਾ। ਹਾਂ, ਉਹਦਾ ਬਹੁਤ ਕੁਛ ਕਹਿਣਗੇ। ਗੱਲ ਸੁਣੋ, ਜੇ ਕਿਸੇ ਜੇ ਗੱਲ ਸੁਣੋ, ਜੇ ਹੁਣ ਕਿਸੇ ਦਾ ਬੱਚਾ ਜਾਂ ਛੋਡੀ ਲਾ ਲਓ ਬੱਚਾ ਹੈ, ਬਾਹਰ ਵਗ ਗਿਆ, ਬਾਹਰ ਜਾ ਕੇ ਤੁਸੀਂ ਖੁਸ਼ੀ 'ਚ ਦੇ ਦਿੰਦੇ ਹੋ, ਆਪਾਂ ਖੁਸ਼ੀ 'ਚ ਦੇ ਦਿੰਦੇ ਹਾਂ ਵੀ ਮਾਨ ਸਾਹਿਬ ਨੇ ਵਿਆਹ ਲਓ ਜੀ, ਅਸੀਂ ਤੁਹਾਨੂੰ ਪਾਰਟੀ ਨੂੰ ਫੰਡ ਦਿੰਦੇ ਹਾਂ।
ਹਾਂਜੀ।
ਫੰਡ ਹੀ ਹੁੰਦਾ, ਉਹ ਕੋਈ ਹੋਰ ਪੈਸਾ ਥੋੜ੍ਹਾ ਮੰਗਦੇ ਨੇ ਵੀ ਸਾਨੂੰ ਇੰਨੇ ਰੁਪਈਏ ਦਿਓ ਜੀ, ਅਸੀਂ ਤੁਹਾਡਾ ਮੁੰਡਾ ਭੇਜਿਆ। ਉਹਦਾ ਖੁਸ਼ੀ ਤੋਂ ਅਗਲਾ ਆਪ ਦਿੰਦਾ, ਪਰਿਵਾਰ ਆਪ ਦਿੰਦਾ ਜੀ, ਜੇ ਕੁਛ ਦਿੰਦਾ ਵੀ ਹੈ ਤੇ ਉਹ ਪਰਿਵਾਰ ਖੁਸ਼ ਹੋ ਕੇ ਦਿੰਦਾ।
ਅੱਛਾ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ, ਕਹਿੰਦੇ ਵੀ ਅਸੀਂ ਨੇ ਨਸ਼ੇ ਦੇ ਸੌਦਾਗਰਾਂ ਨੂੰ ਬੜੀ ਨੱਥ ਪਾਈ ਆ। ਬਾਈ ਤੁਹਾਡੇ ਪਿੰਡ ਦਾ ਮੈਂ ਪੁੱਛਦਾ, ਮੈਂ ਕਿਸੇ ਹੋਰ ਪਿੰਡ ਦਾ ਨਹੀਂ ਤੁਹਾਤੋਂ ਪੁੱਛੂੰਗਾ।
ਨਹੀਂ ਪਾਈ, ਪਾਈ ਨਹੀਂ, ਪਾਈ ਨਹੀਂ, ਪਾਈ ਨਹੀਂ।
ਹਾਂਜੀ,
ਕੋਈ ਨਹੀਂ ਪਾਈ,
ਨਸ਼ਾ ਤਾਂ ਉਹਨੇ ਪਕਿਆਉਣ ਲਾਏ ਨੇ ਲੋਕ।
ਬਕਾਉਣ ਲਾਤੇ ਰੋਜ਼ਗਾਰ ਦੇਤਾ।
ਹਾਂ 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 ਜੇ ਉਹ
ਹਾਂ, ਰੁਜ਼ਗਾਰ ਦੇਤਾ ਵੀ
ਆਮ ਵਿਕਦਾ ਵੀਰੇ, ਆਮ ਵਿਕਦਾ।
ਨਸ਼ਾ ਕਰ ਜੇ ਬੰਦ ਕਰਨ ਵਾਲਾ ਹੁੰਦਾ, ਉਹ ਉਹ ਕਹਿੰਦਾ ਸੀ ਮੈਂ ਇੱਕ ਮਹੀਨੇ 'ਚ ਬੰਦ ਕਰ ਦੂੰਗਾ।
ਹਾਂ ਹਾਂ
ਹੈਂ, ਢਾਈ ਤਿੰਨ ਸਾਲ ਤਾਂ ਹੋ ਗਏ, ਢਾਈ ਸਾਲ ਤਾਂ ਹੋ ਗਏ।
ਹਾਂ
ਉਹਦਾ ਨਸ਼ੇ ਵਾਲਿਆਂ ਨੂੰ ਕਹਿੰਦਾ ਸ਼ਹਿਰਾਂ ਦਿੰਦਾ ਵੀ ਮੁੰਡਿਆਂ ਨੂੰ ਨਸ਼ੇ ਤੇ ਲਾਓ।
ਹੂੰ ਕੌਣ?
ਅਮ ਭਗਵੰਤ ਮਾਨ।
ਹਾਂ
ਅੰਮ੍ਰਿਤਪਾਲ ਤੋਂ ਕੀ ਮਾੜਾ ਹੋਇਆ ਸੀ? ਮੁੰਡਿਆਂ ਨੂੰ ਸਿੱਧੇ ਰਸਤੇ ਪਾਉਂਦਾ ਸੀ, ਨਸ਼ੇ ਅੰਮ੍ਰਿਤ ਛਕਾਉਂਦਾ ਸੀਗਾ, ਨਸ਼ੇ ਛਡਾਉਂਦਾ ਸੀਗਾ, ਚੱਕ ਕੇ ਮਾਰ ਉਹ ਮਾਰਿਆ ਜੇਲ੍ਹ 'ਚ।
ਅੰਮ੍ਰਿਤ ਛਕਾਉਂਦਾ ਸੀ
ਹੂੰ
ਡਿਬਰੂਗੜ੍ਹ ਜੇਲ੍ਹ 'ਚ ਠੋਕੇ।
ਉਹ ਤੋਂ ਕੀ ਮਾੜਾ ਕੰਮ ਹੋ ਗਿਆ ਤੇ ਕੀ ਬੁਰਾ ਹੋ ਗਿਆ ਸੀਗਾ?
ਉਹ ਕਹਿੰਦੇ ਵੀ ਥਾਣਾ ਘੇਰ ਲਿਆ ਸੀ ਉਹਨਾਂ ਨੇ, ਕਹਿੰਦੇ ਐਂ ਥੋੜੀ ਹੁੰਦਾ।
ਥਾਣਾ ਤਾਂ ਗੱਲ ਹੁਣ ਥਾਣੇ ਵਾਲੇ ਜੇ ਜੇ ਥਾਣੇ ਵਾਲੇ ਇੱਕ ਇੱਕ ਮਿੰਟ ਇੱਕ ਮਿੰਟ ਖੜ ਜਾ, ਜੇ ਥਾਣੇ ਵਾਲੇ ਨਸ਼ੇ ਵਾਲਿਆਂ ਨੂੰ ਫੜਦੇ, ਥਾਣਾ ਕਾਹਨੂੰ ਘੇਰਦੇ?
ਕਰਨਾ ਕੀ ਆ ਤਾਂ ਪਰਚਾ ਕਰ ਸਕਦੇ ਤੇ ਨਾ।
ਸੱਚਾਈ ਵਾਲਾ ਬੰਦਾ ਤੇ ਉਹਨੂੰ ਚੱਕ ਚੱਕ ਲਿਆ। ਜੇ ਉਹਨੇ ਆਹੀ ਗੱਲ ਕਹੀ ਤੀ ਵੀ ਭਾਈ ਨਸ਼ੇ ਵਾਲਿਆਂ ਨੂੰ ਫੜੋ, ਨਸ਼ੇ ਵਾਲਿਆਂ ਨੂੰ ਫੜੋ, ਚੱਕ ਕੇ ਅੰਮ੍ਰਿਤਪਾਲ ਤੇ ਚੱਕ ਕੇ ਕੇਸ ਪਾਤਾ।
ਹੂੰ
ਜੇ ਥਾਣਾ ਘੇਰ ਲਿਆ ਤਾਂ ਕੀ ਹੋ ਗਿਆ, ਕਿੱਡੀ ਕੀ ਗੱਲ ਸੀ? ਉਹਨੇ ਇਹ ਕਹਿ ਵੀ ਨਸ਼ੇ ਵਾਲਿਆਂ ਨੂੰ ਫੜੋ ਤੁਸੀਂ, ਕਿਉਂ ਨਵੇਂ ਮੁੰਡਿਆਂ ਨੂੰ, ਤੁਹਾਡੇ ਹੀ ਬੱਚਾ ਹੋਵੇ।
ਹੁਣ ਦੁਬਾਰ ਤੋਂ ਐਨ ਐਸ ਏ ਲਗਾਈ ਗਈ ਹੈ ਨਾ, ਉਹਦਾ ਵੀ ਪਤਾ ਲੱਗੇ ਵੀ ਕਾਹਤੋਂ ਲਗਾਈ ਗਈ ਆ, ਕਿਉਂ ਡਰ ਲੱਗਦਾ ਇਹਨਾਂ ਨੂੰ।
ਹਾਂਜੀ ਹਾਂ, ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਹੋ ਜਾਊਗਾ ਬਾਈ, ਕਹਿੰਦੇ ਤਾਂ ਕਰਕੇ ਲਾਈ ਗਈ ਆ।
ਵੀਰੇ ਤੁਸੀਂ ਐਂ ਲਾ ਲਓ, ਪਹਿਲਾਂ ਤਾਂ ਮਾਹੌਲ ਖਰਾਬ ਹੋਇਆ ਨਹੀਂ ਕਦੇ।
ਨਾਲੇ ਅੰਮ੍ਰਿਤ ਛਕਾਉਣ ਨਾਲ ਮਾਹੌਲ
ਤੁਸੀਂ ਲਾ ਅੰਮ੍ਰਿਤ ਛਕਾਉਣ ਨਾਲ ਸਿੱਖੀ ਦੇ ਸਿੱਖੀ ਲਈ ਬੰਦੇ ਬਦਲਣਗੇ। ਉਹਨਾਂ ਨੂੰ ਪਤਾ ਵੀ ਜੇ ਸਿੱਖੀ ਸਿੱਖ ਪੰਥ ਵੱਡਾ ਹੋ ਗਿਆ, ਮਾਨ ਸਾਹਿਬ ਨਾਲ ਰਲ ਗਏ ਬੰਦੇ ਆ ਕੇ, ਤਾਂ ਉਹਨਾਂ ਨੂੰ ਪਤਾ ਡਰ ਲੱਗਦਾ ਉਹਨਾਂ ਨੂੰ, ਸਰਕਾਰ ਪੂਰੀ ਡਰੀ ਹੋਈ ਉਹਨਾਂ ਤੋਂ ਵੀ ਜੇ ਇਹਨਾਂ ਦੇ ਬੰਦੇ ਖੜੇ ਹੋ ਗਏ ਤਾਂ ਸਾਨੂੰ ਨੱਥ ਪੈ ਜੂਗੀ, ਨਸ਼ਾ ਬੰਦ ਹੋ ਜੂਗਾ, ਸਾਡੀ ਕਮਿਸ਼ਨ ਆਉਣੋਂ ਹਟ ਜੂ ਇੱਕ ਤਰ੍ਹਾਂ ਦੀ ਕਿਸੇ ਪਾਸਿਓਂ।
ਤੇ ਫਿਰ ਐਤਕੀਂ ਬਾਈ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਵੀ ਇਲੈਕਸ਼ਨ ਲੜ ਰਹੇ ਨੇ।
ਵੀਰੇ ਅਸੀਂ ਦੇਖ ਰਹੇ ਹਾਂ ਰੋਜ਼, ਪਤਾ ਲੱਗ ਰਿਹਾ ਜਿੱਤਣਗੇ ਜ਼ਰੂਰ। ਕਿਉਂ ਕਾਂਗਰਸ ਦੇ ਵੀ ਬੰਦੇ ਨੇ ਵਿੱਚ ਨਾ, ਉਹ ਕਹਿ ਰਹੇ ਨੇ, ਇੰਟਰਵਿਊ ਦੇਖ ਰਹੇ ਅਸੀਂ, ਉਹ ਕਹਿ ਰਹੇ ਨੇ ਆਪ ਅਸੀਂ ਹੈਗੇ ਕਾਂਗਰਸ 'ਚ ਆ, ਪਰ ਵੋਟ ਅੰਮ੍ਰਿਤਪਾਲ ਸਾਹਿਬ ਨੂੰ ਪਾਵਾਂਗੇ।
ਅੱਛਾ ਬਾਈ, ਜਦੋਂ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਵਿਧਾਨ ਸਭਾ ਚੋਣਾਂ ਵੇਲੇ ਹਲਕਾ ਅਮਰਗੜ੍ਹ ਤੋਂ ਇਲੈਕਸ਼ਨ ਲੜੇ ਸੀ, ਉਸ ਸਮੇਂ ਬਾਈ ਦੀਪ ਸਿੱਧੂ ਨਾਲ ਸੀ ਹਨਾ। ਉਸ ਤੋਂ ਬਾਅਦ ਜਦੋਂ ਸਿੱਧੂ ਮੂਸੇਵਾਲੇ ਦੀ ਸਿੱਧੂ ਦੀ ਮੌਤ ਤੋਂ ਇੱਕ ਦਿਨ ਪਹਿਲਾਂ ਮਾਨ ਸਾਹਿਬ ਦੇ ਨਾਲ ਗੱਲ ਹੁੰਦੀ ਆ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਿਹੜੇ ਨੇ ਗੱਲ ਕਰਾਉਂਦੇ ਨੇ, ਐਤਕੀਂ ਉਹ ਫੈਕਟਰ ਦੀ ਕਿਤੇ ਘਾਟ ਰੜਕੂਗੀ?
ਹਾਂ ਗੱਲ ਹੁੰਦੀ। ਹਾਂਜੀ
ਦੀਪ ਸਿੱਧੂ ਵੀ ਨਹੀਂ, ਸਿੱਧੂ ਮੂਸੇਵਾਲਾ ਵੀ ਨਹੀਂ, ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਸਾਥੀ ਜੇਲ੍ਹ ਦੇ ਵਿੱਚ ਨੇ, ਉਹ ਵੀ ਪੰਜਾਬ ਦੇ ਵਿੱਚ ਨਹੀਂ।
ਹਾਂਜੀ। ਨਹੀਂ ਨਹੀਂ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਫਰਕ ਤਾਂ ਪੈ ਸਕਦਾ ਕਿਉਂਕਿ ਉਹ ਬੰਦੇ ਪੂਰੇ ਸਟੈਂਡ ਵਾਲੇ ਤੇ ਉਹਨਾਂ ਦੇ ਨਾਲ ਦੀਪ ਸਿੱਧੂ ਨੇ ਜੋ ਕਿਹਾ ਉਹ ਕਰਿਆ, ਪਰ ਫਿਰ ਵੀ ਵੋਟ ਤਾਂ ਇਹਨਾਂ ਨੂੰ ਪੈਣੀ ਓ ਪੈਣੀ ਆ,
ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਵੀਰੇ। ਹਾਂ, ਤੇ ਇੱਕ ਹੋਰ ਗੱਲ, ਇਹਨਾਂ ਨੇ ਭਗਵੰਤ ਸਾਹਿਬ ਮਾਨ ਸਾਹਿਬ ਨੇ ਆਪਣਾ ਨੌਕਰੀਆਂ ਦੇ ਪੱਤਰ ਵੰਡੇ।
ਹਾਂ,
ਜਖੇਪਲ ਦੀ ਅਸੀਂ ਇੱਕ ਖਬਰ ਦੇਖ ਰਹੇ ਹਾਂ।
ਤੁਹਾਡੇ ਸੰਗਰੂਰ ਦਾ ਹੀ ਪਿੰਡ ਆ ਜਖੇਪਲ।
ਹਾਂ, ਸੰਗਰੂਰ ਦੀ ਆ ਜਖੇਪਲ, ਉਹ ਉੱਥੇ ਦੇ ਮੁੰਡੇ ਆਪਣੇ ਮਜ਼ਦੂਰ ਘਰਾਂ ਦੇ ਮੁੰਡੇ ਨੇ, ਉਹ ਕਹਿੰਦੇ ਸਾਨੂੰ ਪੱਤਰ ਵੰਡ ਤੇ ਅਸੀਂ ਕਿੱਥੇ ਜਾਈਏ,
ਹਾਂ ਹਾਂ, ਨੌਕਰੀ ਮਿਲੀ ਨਹੀਂ।
ਨੌਕਰੀ ਮਿਲੀ ਨਹੀਂ। ਉਹ ਕਹਿੰਦੇ ਸਾਨੂੰ ਪੱਤਰ ਨੌਕਰੀ ਦੇ ਪੱਤਰ ਵੰਡ ਤੇ ਵੀ ਸਾਨੂੰ ਐਂ ਤਾਂ ਦੱਸੋ ਸਾਡੀ ਨੌਕਰੀ ਲੱਗੀ ਕਿੱਥੇ ਆ।
ਜੁਆਇਨ
ਉਹ ਦੁਬਾਰ ਤੋਂ ਹੁਣ ਧਰਨੇ ਤੇ ਬੈਠੇ ਨੇ ਵਿਚਾਰੇ।
ਹੂੰ ਪਰ ਮਾਨ ਸਾਹਿਬ ਤੋਂ ਜੀ ਇੱਕ ਹੋਰ ਗੱਲ ਵੀ ਹੈ ਨਾ, ਮਾਨ ਸਾਹਿਬ ਦੇ ਉੱਪਰ ਉੱਠਦੀ ਆ, ਤੁਸੀਂ ਕਿਉਂਕਿ ਸਾਰੇ ਸਾਰੇ ਕਹਿੰਦੇ ਹੋ ਕਿ ਮਾਨ ਸਾਹਿਬ ਨੂੰ ਅਸੀਂ ਨੇ ਵੋਟ ਪਾਉਣੀ ਆ, ਮੇਰਾ ਇਸ ਕਰਕੇ ਸਵਾਲ ਵੀ ਉਹਨਾਂ ਦੇ ਬਾਰੇ ਹੀ ਕਰਨਾ ਮੇਰਾ ਫਰਜ਼ ਬਣਦਾ। ਉਹ ਕਹਿੰਦੇ ਨੇ, ਕਹਿੰਦੇ ਯਾਰ ਇਹੋ ਜਿਹੇ ਬੰਦਾ ਨੂੰ ਕਿਉਂ ਅਸੀਂ ਵੋਟ ਪਾਈਏ ਜਿਹੜਾ ਗੱਲ ਇਹ ਦੇਸ਼ ਤੋੜਨ ਦੀ ਕਰ ਰਿਹਾ।
ਕੌਣ ਜੀ? ਮਾਨ ਸਾਹਿਬ ਕਹੇ?
ਮਾਨ ਸਾਹਿਬ ਕਹਿੰਦੇ ਖਾਲਿਸਤਾਨ ਦੀ ਗੱਲ ਕਰਦੇ ਨੇ।
ਨਹੀਂ ਜੀ, ਕੋਈ ਦੇਸ਼ ਤੇ ਤੋੜਨ ਦੀ ਗੱਲ ਨਹੀਂ ਕਰ ਰਿਹਾ ਜੀ। ਨਹੀਂ ਜੀ, ਦੇਖੋ ਖਾਲਿਸਤਾਨ ਤਾਂ ਦੇਖੋ ਆਪਣਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਹਦੀ ਕਹਿਤਾ ਤੀ ਵੀ ਜੇ ਅਕਾਲ ਤਖਤ ਸਾਹਿਬ ਤੇ ਫੌਜਾਂ ਚੜ੍ਹ ਕੇ ਆਉਣਗੀਆਂ ਤਾਂ ਖਾਲਿਸਤਾਨ ਦੀ ਨਹੀਂ ਨਹੀਂ ਰੱਖੀ ਜਾਊਗੀ। ਉਹ ਸੰਤ ਭਿੰਡਰਾਂ ਵਾਲੇ ਕਹਿ ਗਏ। ਤੇ ਤੇ ਫਿਰ ਇਹ ਜੇ ਕ- ਮਾਨ ਸਾਹਿਬ ਕਹਿੰਦੇ ਨੇ ਵੀ ਖਾਲਿਸਤਾਨ ਚਾਹੀਦਾ ਹੈ, ਤਾਂ ਖਾਲਿਸਤਾਨ ਦੇ ਅਸੀਂ ਵੀ ਹੱਕ 'ਚ ਹਾਂ, ਚਾਹੀਦਾ। ਇੱਥੇ ਹੁਣ ਅ, ਭਾਰਤ 'ਚ ਤੁਸੀਂ ਗੱਲ ਸੁਣੋ, ਘੱਟ ਗਿਣਤੀਆਂ ਨਾਲ ਕਿੰਨਾ ਧੱਕਾ ਕਰ ਰਹੇ ਨੇ ਸੈਂਟਰ ਸਰਕਾਰਾਂ। ਪਹਿਲਾਂ ਅਮ, ਜਿਹੜੀਆਂ ਪਹਿਲਾਂ ਵਾਲੀਆਂ ਤੀਆਂ ਉਹਨਾਂ ਨੇ ਵੀ ਅ, ਸਿੱਖਾਂ ਨਾਲ ਬਹੁਤ ਧੱਕਾ ਕੀਤਾ ਹੈ।
ਗਲਾਂ 'ਚ ਟਾਇਰ ਪਾ ਪਾ ਫੂਕੇ ਨੇ, ਮਾਰੇ ਨੇ, ਤੇ ਹੁਣ ਵਾਲੀ ਬੀਜੇਪੀ ਦੀ ਸਰਕਾਰ ਵੀ ਧੱਕਾ ਕਰ ਰਹੀ ਹੈ ਜੀ। ਤੇ ਹੁਣ ਜੇ ਅਸੀਂ ਆਪਦਾ ਖਾਲਸਾ ਰਾਜ ਮੰਗਦੇ ਹਾਂ ਤੇ ਫਿਰ ਸਾਨੂੰ ਇਹ 'ਚ ਕੀ ਉਹ ਹੈ ਪ੍ਰੋਬਲਮ ਹੈ ਜੀ? ਕਿਸੇ ਨੂੰ ਕੋਈ ਦੇਖੋ, ਜੇ ਖਾਲਸਾ ਰਾਜ ਆਉਂਦਾ ਹੈ, ਕਿਸੇ ਧੀ ਭੈਣ ਕੰਨੀ ਕੋਈ ਅੱਖ ਚੱਕ ਕੇ ਨਹੀਂ, ਮੁੰਡਾ ਖੁੰਡਾ ਝਾਕੂਗਾ। ਜਿਹੜੇ ਹੁਣ ਅੱਜ ਕਹਿੰਦੇ ਬਲਾਤਕਾਰ ਹੋ ਗਿਆ ਜੀ, ਫਲਾਣਾ ਕਾਰ ਹੋ ਗਿਆ ਜੀ, ਕੋਈ ਬਲਾਤਕਾਰ ਨਹੀਂ ਹੋਊਗਾ। ਸਗੋਂ ਖਾਲਸਾ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਵਧੀਆ ਵੀ ਰਾਜ ਮਿਲ ਸਕਦਾ ਜੇ ਖਾਲਸਾ ਖਾਲਸ ਆਪਣਾ ਖਾਲਸਾ ਰਾਜ ਮਿਲਦਾ।
ਇੱਕ ਵਾਰੀ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਉਂਦਾ ਸਿਮਰਨਜੀਤ ਸਿੰਘ ਮਾਨ ਦੇ ਬਾਰੇ, ਕਹਿੰਦੇ ਨੇ ਕਿ ਅਸੀਂ ਲੋਕਾਂ ਦੇ ਜਵਾਕਾਂ ਦੇ ਹੱਥਾਂ ਦੇ ਵਿੱਚ ਪੈਨ ਫੜਾਉਣਾ ਚਾਹੁੰਦੇ ਹਾਂ, ਅਸੀਂ ਕਿਤਾਬਾਂ ਫੜਾਉਣਾ ਚਾਹੁੰਦੇ ਹਾਂ, ਅਸੀਂ ਰੁਜ਼ਗਾਰ ਦੇਣਾ ਚਾਹੁੰਦੇ ਹਾਂ। ਕਹਿੰਦਾ ਸਿਮਰਨਜੀਤ ਸਿੰਘ ਮਾਨ ਪਤਾ ਨਹੀਂ ਯਾਰ ਕਿਹੜੀ ਵਿਚਾਰਧਾਰਾ ਤੇ ਚੱਲਦਾ, ਕਹਿੰਦਾ ਤਲਵਾਰ ਚੱਕ ਕੇ ਕੱਢ ਕੇ ਘੁਮਾਉਂਦਾ ਫਿਰੀ ਜਾਂਦਾ, ਕਹਿੰਦਾ ਕਹਿੰਦੇ ਉਹ ਤਲਵਾਰ ਫੜਾਉਣਾ ਚਾਹੁੰਦਾ, ਕਹਿੰਦੇ ਗੱਲ ਆ ਕੋਈ।
ਨਹੀਂ, ਗੱਲ ਸੁਣੋ, ਜੇ ਭਗਵੰਤ ਮਾਨ ਨੂੰ ਕਹੇ ਵੀ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਕੰਨਿਆ ਕਾਨੂੰਨ ਨੇ ਟਿਫਨ ਫੜਾਤੇ, ਕੰਨਿਆ ਕਾਨੂੰਨ ਨੇ ਪੈਨ ਫੜਾਤੇ, ਸਮਝ ਲਓ ਉਹਨੇ ਗਲੀ ਗਲੀ ਤਾਂ ਨਸ਼ਾ ਵੇ- ਵੇਚਣ ਲਾਤਾ ਜੀ। ਇਹ ਪ- ਸਰਕਾਰ ਨੂੰ ਸਾਰਾ ਏ ਟੂ ਜ਼ੈਡ ਪਤਾ ਹੁੰਦਾ ਹੈ, ਪ੍ਰਸ਼ਾਸਨ ਨੂੰ ਵੀ ਕਿੱਥੇ ਕੀ ਹੋ ਰਿਹਾ, ਸਰਕਾਰ ਨੂੰ ਸਾਰਾ ਪਤਾ ਹੁੰਦਾ। ਕਿਉਂ ਨਹੀਂ ਇਹ ਨੱਥ ਪਾਉਂਦੇ ਨਸ਼ੇ ਤੇ? ਹੈਂ? ਤੇ ਨਾ ਤਲਵਾਰ ਸਾਨੂੰ ਗੁਰੂ ਸਾਹਿਬ ਨੇ ਦਿੱਤੀ ਹੈ, ਨਾ ਕਿ ਮਾਨ ਸਾਹਿਬ ਨੇ। ਸਾਨੂੰ ਗੁਰੂ ਸਾਹਿਬ ਤਲਵਾਰ ਦੇ ਕੇ ਗਏ ਨੇ। ਤਲਵਾਰ ਤਾਂ ਦਿੱਤੀ ਹੈ ਆਪਦੀ ਹਿਫਾਜ਼ਤ ਕਰਨ ਵਾਸਤੇ। ਜੇ ਕਿਸੇ ਨਾਲ ਧੱਕਾ ਹੁੰਦਾ ਤਾਂ ਉੱਥੇ ਵੀ ਆਪਾਂ ਕਿਰਪਾਨ ਲੈ ਕੇ ਖੜ ਸਕਦੇ ਹਾਂ, ਭਾਈ ਕਿਉਂ ਧੱਕਾ ਹੋ ਰਿਹਾ ਹੈ। ਤੇ ਕਿਰਪਾਨ ਕੋਈ ਮਾੜੀ ਚੀਜ਼ ਹੈ? ਤੇ ਕਿਰਪਾਨ ਕੋਈ ਮਾੜੀ ਚੀਜ਼ ਨਹੀਂ ਹੈਗੀ। ਇਹਨਾਂ ਤਾਂ ਵਿਰੋਧੀਆਂ ਤਾਂ ਇਹਨਾਂ ਨੂੰ ਊਈਂ ਡਰ ਲੱਗੀ ਜਾਂਦਾ ਮਾਨ ਸਾਹਿਬ ਤੋਂ ਵੀ ਖਾਨੀ ਇਹ ਕੀ ਕਰ ਦੇਣਗੇ, ਖਾਨੀ ਕੀ ਕਰ ਦੇਣਗੇ, ਊਈਂ ਊਈਂ ਡਰੀ ਜਾਂਦੇ ਨੇ ਮਾਨ ਸਾਹਿਬ ਤੋਂ। ਪਰ ਇਹ ਮਾਨ ਸਾਹਿਬ ਇਹੋ ਜਿਹੇ ਬੰਦੇ ਨਹੀਂ ਵੀ ਜਾਂ ਕੋਈ ਦੇਸ਼ ਤੋੜਨ ਦੀ ਗੱਲ ਕਰਦੇ ਨੇ ਜਾਂ ਉਹ। ਹਾਂ, ਖਾਲਸਾ ਰਾਜ ਦੀ ਜ਼ਰੂਰ ਮੰਗ ਕਰਦੇ ਹਾਂ ਅਸੀਂ ਵੀ, ਖਾਲਸਾ ਰਾਜ ਦੇ ਹੱਕ 'ਚ ਵੀ ਹੋਣਾ ਚਾਹੀਦਾ। ਜਿਹੜੇ ਇੱਥੇ ਸਾਨੂੰ ਧੱਕੇ ਹੋ ਰਹੇ ਨੇ, ਬਿਲਕੁਲ ਧੱਕੇ ਨਹੀਂ ਹੋਣਗੇ।
ਕਿੰਨੀਆਂ ਕੁ ਵੋਟਾਂ ਦੀ ਉਮੀਦ ਆ ਬਾਈ, ਕਿੰਨੀਆਂ ਵੋਟਾਂ ਤੋਂ ਪਲੱਸ ਜਾਣਗੇ? ਕਿਉਂਕਿ ਤੁਸੀਂ ਕਹਿੰਦੇ ਹੋ ਕਿ ਮਾਨ ਸਾਹਿਬ ਦਾ ਪਾਰਲੀਮੈਂਟ ਗਈ ਗਏ ਨੇ।
ਵੀਰੇ ਪਹਿਲਾਂ ਤੁਸੀਂ ਆਪ ਦੇਖ ਲਓ, ਦੋ ਹਜ਼ਾਰ ਦੋ ਦੋ ਹਜ਼ਾਰ ਦੀ ਗੱਲ ਹੈ ਮੈਨੂੰ ਲੱਗਦਾ, ਇਹਨਾਂ ਦਾ ਰਿਕਾਰਡ ਹਜੇ ਤੱਕ ਕਿਸੇ ਤੋਂ ਟੁੱਟਿਆ ਨਹੀਂ, ਸਾਢੇ ਪੰਜ ਲੱਖ ਦਾ।
ਉੱਨੀ ਸੌ ਉਨਾਨਵੇਂ ਦੀ।
ਹਾਂ, ਉੱਨੀ ਸੌ ਉਨਾਨਵੇਂ ਦਾ ਹਨਾ, ਉਹ ਰਿਕਾਰਡ ਹਜੇ ਤੱਕ ਟੁੱਟਿਆ ਨਹੀਂ। ਐਤਕੀ ਮੈਨੂੰ ਲੱਗਦਾ ਉਹ ਵੀ ਹੋ ਸਕਦਾ ਵੀ ਰਿਕਾਰਡ ਕੋਈ ਨਹੀਂ ਤੋੜੂਗਾ ਇਹਨਾਂ ਦਾ।
ਆਪਣਾ ਰਿਕਾਰਡ ਆਪੇ ਤੋੜਨਗੇ।
ਹਾਂ, ਆਪਦਾ ਰਿਕਾਰਡ ਆਪ ਹੀ ਤੋੜਨਗੇ ਵੀਰੇ।
ਬਿਲਕੁਲ। ਸੋ ਆਪਣਾ ਰਿਕਾਰਡ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਖੁਦ ਤੋੜਨਗੇ, ਇਹ ਇਹਨਾਂ ਦੇ ਸਮਰਥਕਾਂ ਦਾ ਕਹਿਣਾ ਹੈ। ਹਾਂਜੀ, ਕਿੱਧਰ ਜੀ ਫਿਰ?
ਅਸੀਂ ਪਾਵਾਂਗੇ ਬਾਈ ਸਿਮਰਨਜੀਤ ਮਾਨ ਨੂੰ ਵੋਟ, ਗੱਡ ਕੇ ਪਾਵਾਂਗੇ। ਐ ਨਹੀਂ ਲੁੱਕ ਚੋਰੀ ਨਹੀਂ ਵੋਟ ਪਾਉਂਦੇ, ਗੱਡ ਕੇ ਵੋਟ ਪਾਵਾਂਗੇ। ਪਰ ਭਗਵੰਤ ਮਾਨ ਨੇ ਕੁਝ ਨਹੀਂ ਕਰਿਆ ਬੱਚਿਆਂ ਦਾ। ਕਹਿੰਦਾ ਨੌਕਰੀਆਂ ਦੇਊਂਗਾ, ਨੌਕਰੀਆਂ ਦਿੱਤੇ। ਆਹ ਉਲਟੀ ਸਕੀਮ ਚਲਾਈ ਹੈ ਭਗਵੰਤ ਮਾਨ ਨੇ। ਨੈਟ ਸਾਡਾ ਨੈਟ ਲੱਗ ਰਿਹਾ ਉੱਥੋਂ ਦੇਖ, ਉੱਥੇ ਗੰਦੀਆਂ ਮੰਦੀਆਂ ਗਾਲਾਂ ਵੀ ਨਿਕਲਦੇ ਨੇ। ਪਰ ਇਹ ਵੀ ਸਾਡਾ ਉਹ ਕਰਨਾ ਚਾਹੀਦਾ ਹੈਗਾ ਵੀ ਖੇਡਣ ਖੇਡਣ ਬੱਚੇ, ਅਸੀਂ ਹਟਾਉਂਦੇ ਨਹੀਂ ਹੈਗੇ ਹਨਾ, ਵੀ ਸਾਡਾ ਥੋੜਾ ਜਿਹਾ ਸਮਝ ਕੇ ਉਹ ਚੱਲਣ ਜਵਾਕ ਵੀ। ਪਰ ਭਗਵੰਤ ਮਾਨ ਨੇ ਸਾਨੂੰ ਆਟੇ ਦੀ ਕੋਟੇ ਦੀ ਲੋੜ ਨਹੀਂ ਹੈਗੀ, ਨੌਕਰੀਆਂ ਮਿਲਣੀ ਸਾਡੇ ਸਾਡੇ ਬੱਚਿਆਂ ਨੂੰ।
ਉਹ ਤਾਂ ਕਹਿੰਦੇ ਸੀ, ਕਹਿੰਦੇ ਵੀ ਘਰ ਘਰ ਕਹਿੰਦੇ ਪੀਸ ਪੀਸ ਕੇ ਆਟਾ ਦਊਂਗਾ ਕਹਿੰਦੇ।
ਨਾ ਸਾਨੂੰ ਪੀਸ ਕੇ ਆਟਾ ਲੋੜ ਨਹੀਂ, ਬਿਮਾਰੀਆਂ ਚੌਲਾਂ ਦਾ ਆਟਾ ਸਾਨੂੰ ਪੀਸ ਕੇ ਦਿੰਦੇ ਨੇ। ਸਾਨੂੰ ਤਾਂ ਹੁਣ ਖਤਮ ਕਰਨ ਦੀ ਰੋਜੀ ਕੇ ਦੇ ਰਿਹਾ ਭਗਵੰਤ ਮਾਨ।
ਅੱਛਾ,
ਆ ਉਲਟੇ ਸਕੀਮਾਂ ਚਲਾ ਲਈਆਂ ਭਗਵੰਤ ਮਾਨ ਨੇ। ਆਪ ਵਿਆਹ ਕਰਾਉਣ ਲੱਗ ਗਿਆ ਵੀ ਦਹਾਂ ਕਿਸੇ ਤਾਂ ਹਟਾਉਣੇ ਤੇ ਉਹਨਾਂ ਨੇ, ਹਾਂ ਉਸੇ ਤਾਂ ਭੈਣ ਤੋਂ ਰੱਖੜੀ ਬਣਾ ਲਈ, ਉਸੇ ਦੇ ਨਾਲ ਵਿਆਹ ਕਰਾ ਲਿਆ। ਕਿੱਥੇ ਤਾਂ ਸਕੀਮਾਂ, ਕਿੱਥੇ ਤਾਂ ਸਕੀਮਾਂ, ਕਿੱਥੇ ਤਾਂ ਭਗਵੰਤ ਮਾਨ ਨੇ ਸਕੀਮਾਂ ਹਟਾਉਣੀਆਂ ਤੀਆਂ, ਕਿੱਥੇ ਉਲਟੇ ਚਲਾਉਂਦੇ ਨੇ, ਆਪ ਕਰੇਵੇ ਲੈਣ ਲੱਗ ਗਿਆ ਉਹ।
ਕਿਹਨੇ ਕਿਹਨੇ ਕਿਹਨੇ? ਹਾਂ,
ਕਿੱਥੇ ਤਾਂ ਉਹਨੇ ਮਾਹੌਲ ਸੰਭਾਲਣਾ ਤੀਗਾ।
ਮਾਹੌਲ ਉਹਨੇ ਸੰਭਾਲ ਲਿਆ ਸੀਗਾ ਵੀ ਇਹ ਗਲਤ ਹੈ, ਬਿਲਕੁਲ ਗਲਤ ਹੈ, ਗੱਲ ਨਾ ਸਹੀ ਹੈ ਇਹ। ਇਹ ਗਲਤ ਹੈ, ਵਿਆਹ ਕਰਾਉਣਾ ਗਲਤ ਹੈ, ਇਹ ਇਹ ਗੱਲ ਤਾਂ ਗਲਤ ਹੈ ਇਹ ਹੈ।
ਨਹੀਂ, ਵਿਆਹ ਕਰਾਉਣਾ ਤਾਂ ਜੀ ਕੋਈ ਗਲਤ ਨਹੀਂ, ਵਿਆਹ ਤਾਂ ਹਰ ਕਿਸੇ ਨੇ।
ਹਾਂ, ਜਦੋਂ ਬੱਚੇ ਉਹਦੇ ਬਰਾਬਰ ਦੇ ਬੱਚੇ ਨੇ, ਵਿਆਹ ਹੋਣ ਦਾ ਟਾਈਮ ਬੱਚੇ ਦਾ ਤੀ, ਕਿੱਥੇ ਆਪ ਵਿਆਹ ਲੈਂਦੇ ਨੇ। ਪੰਜਾਹ ਸਾਲ ਦੇ ਹੋ ਕੇ ਨੇ ਵਿਆਹ ਕਰਾਉਣਾ ਤੀ ਉਹਨੇ, ਸਮਾਂ ਮਾਹੌਲ ਖਰਾਬ ਕਰਾ ਰਿਹਾ, ਕਿੱਥੇ ਦਾ ਸਮਝਾਉਣਾ ਤੀ ਉਹਨੇ ਪੰਜਾਬ ਨੂੰ ਉਲਟਾ ਗਾ।
ਮੈਨੂੰ ਲੱਗਦਾ ਤੁਹਾਨੂੰ ਆਪਣੇ ਘਰਾਂ 'ਚ ਖਤਰਾ ਪੈ ਗਿਆ ਹੈ ਜੀ।
ਪਏ ਹੋਏ ਨੇ।
ਹਾਂ, ਪਏ ਹੋਏ ਨੇ ਖਤਰੇ, ਹੋਰ ਕੀ ਨੇ ਇਹ ਪ- ਖਤਰੇ ਪੈਣ ਭਗਵੰਤ ਮਾਨ ਨੇ ਕਰਤਾ। ਮੰਡੀਰ ਨੂੰ ਕਹਿੰਦਾ ਮੈਨੂੰ ਵੋਟਾਂ ਪਾਓ, ਨਵੀਂ ਮੰਡੀਰ ਨੇ ਮੁੰਡਿਆਂ ਨੇ ਵੋਟਾਂ ਪਾ ਕੇ ਜਿੱਤਿਆ, ਉਹੀ ਵਿਚਾਰੇ ਰੁਲਦੇ ਫਿਰਦੇ ਨੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ। ਹੁਣ ਸਾਨੂੰ ਤਾਂ ਐ ਵੀ ਉਹਦਾ ਪੱਤਾ ਸਾਫ਼ ਕਰਨਾ ਚਾਹੀਦਾ ਭਗਵੰਤ ਮਾਨ ਦਾ।
ਅੱਛਾ, ਜਿਹੜੇ ਫਿਰ ਤੁਹਾਡੇ ਇੱਥੇ ਨਰਿੰਦਰ ਕੌਰ ਭਰਾਜ ਨੇ ਐਮਐਲਏ ਨੇ ਕਦੇ
ਉਹਨੇ ਵੀ ਵਿਆਹ ਕਰਾ ਲਿਆ, ਭੈਣ ਦੇ ਰ- ਭਾਈ ਦੇ ਰੱਖੜੀ ਬੰਦੀ ਬੰਦੀ ਨੇ ਉਹਦੇ ਨਾਲ ਵਿਆਹ ਕਰਾ ਲਿਆ। ਇਹ ਕਿੱਥੇ ਲਿਖਿਆ ਇਹ? ਮੁੜ ਕੇ ਸਾਡੇ ਪਿੰਡ ਦੇ ਮੂੰਹ ਨਹੀਂ ਦਿਖਾਇਆ ਉਹਨੇ।
ਆਈ ਨਹੀਂ ਪਿੰਡ
ਕਿੱਥੇ ਆਈ ਹੈ ਪਿੰਡ ਕੇਰਾਂ ਆਈ ਹੋ, ਪਤਾ ਨੀ ਨਾ ਆਈ ਆ।
ਉਹਦੇ ਆਈ ਸੀ ਜੀ, ਬਹੁਤੇ ਬੁਰਾ ਭਲਾ ਬੋਲ ਕੇ ਗਈ ਸਾਡੇ, ਬੋਲ ਕੇ
ਹੈ ਜੀ?
ਹਾਂ, ਬਹੁਤ ਕੁਝ ਬੋਲ ਕੇ ਗਈ ਆ ਉਹਦੇ।
ਗਈ ਆ, ਬੋਲ ਕੇ ਗਈ ਆ ਬਹੁਤ ਕੁਛ। ਕਹਿੰਦੀ ਵੀ ਇੱਥੇ ਅਸੀਂ ਮੰਗਿਆ ਤੀ ਜੀ ਵੀ ਸਾਡੇ
ਆ ਫਿਰਦੇ ਨੇ ਬੱਚੇ ਰੁਲਦੇ ਫਿਰ।
ਹਾਂ, ਇੱਕ ਮਿੰਟ ਜੀ।
ਸਾਡੇ ਵਿਹੜੇ 'ਚ ਜਗ੍ਹਾ ਨਹੀਂ ਹੈਗੀ ਗਰੀਬਾਂ ਨੂੰ ਵਿਆਹ ਸ਼ਾਦੀ ਕਰਨ ਨੂੰ, ਵੀ ਹਾਂ ਵੀ ਹਾਂ ਵੀ ਸਾਡੇ ਬਣਨੀ ਚਾਹੀਦੀ ਆ।
ਹਾਂ, ਵੀ ਕੋਈ ਧਰਮਸ਼ਾਲਾ ਵਗੈਰਾ ਕੁਛ?
ਉਹ ਕਹਿੰਦੀ ਵੀ ਤੁਸੀਂ ਗੁਰਦੁਆਰੇ ਆ ਕੇ ਵਿਆਹ ਸ਼ਾਹ ਕਰੋ, ਦੁੱਖ ਦਾ ਸੁੱਖ ਦਾ ਇੱਥੇ ਵ- ਵਰਤੋ ਤੁਸੀਂ।
ਹਾਂ ਹਾਂ
ਅਸੀਂ ਆਖਿਆ ਜੀ ਵੀ ਜਦੋਂ ਸਾਨੂੰ ਵਿਹੜੇ 'ਚ ਜਗ੍ਹਾ ਦੇਵੋ, ਸਾਨੂੰ ਕਿਤੇ ਵੀ ਦੇਵੋ, ਵੀ ਸਾਡੇ ਸ਼ੈੱਡ ਪੈਣਾ ਚਾਹੀਦਾ, ਵੀ ਸਾਡੇ ਕਿਸੇ ਦੇ ਜਗ੍ਹਾ ਨਹੀਂ ਹੈਗੀ ਜੀ।
ਹਾਂ ਹਾਂ
ਅਸੀਂ ਹੁਣ ਗੁਰਦੁਆਰਿਆਂ ਦੇ ਵਿੱਚ ਚੌਵੀ ਘੰਟੇ ਹਰੇਕ ਚੀਜ਼ ਕਿੱਥੋਂ ਚੱਕ ਕੇ ਭੱਜੀਏ?
ਹੂੰ
ਹੁਣ ਉਹ ਤੇ ਤਾਂ ਜੀ ਅਸੀਂ ਵਿਰੋਧਾਂਗੇ, ਅਸੀਂ ਉਹਨੂੰ ਵੋਟ ਪਾਉਂਦੇ ਨਹੀਂ। ਅਸੀਂ ਸਿਮਰਜੀਤ ਮਾਨ ਨੂੰ ਵੋਟ ਪਾਵਾਂਗੇ। ਇੱਕ ਸਾਡਾ ਜੀ ਜਿਹੜਾ ਨੈੱਟ ਹੈਗਾ, ਉਹਦੀ ਮਿਹਰਬਾਨੀ ਕਰਕੇ ਉਹ ਪੱਟਿਆ ਜਾਵੇ ਸਾਡੇ।
ਹਾਂ ਜਵਾਕ ਖੇਡਦੇ ਨੇ ਮਾਤਾ ਨਾਲ ਕਹਿੰਦੇ।
ਹਾਂਜੀ, ਖੇਲਦੇ ਨੇ, ਉਹ ਪੱਟਣਾ ਚਾਹੀਦਾ ਸਾਡੇ।
ਕਿਉਂ?
ਹਾਂਜੀ, ਉਹ ਬਹੁਤ ਗੰਦਮੰਦ ਬੋਲਦੇ ਨੇਗੇ, ਉਲਟਾ ਪੁਲਟਾ ਸਭ ਕੁਛ ਸਾਨੂੰ ਕਹਿ ਦਿੰਦੇ ਨੇ। ਵਿੱਚ ਲੋਕ ਪਿੰਡ ਦੇ ਕਹਿ ਦਿੰਦੇ ਨੇ ਜਿਵੇਂ ਵੀ ਹਸਨਪੁਰ ਬਣ ਰਹੀ ਆ ਗੱਲ, ਵੀ ਗਰੀਬ ਜਨਤਾ ਨੂੰ ਖੇਤਾਂ 'ਚ ਨਹੀਂ ਵੜਨ ਦਿੰਦੇ, ਵੀ ਉਹ ਹਿਸਾਬ ਦੇ ਵਿੱਚ ਤੁਸੀਂ ਗਰੀਬ ਜਨਤਾ ਨੂੰ ਤੁਹਾਨੂੰ ਅਸੀਂ ਖੇਤਾਂ 'ਚ ਵੜਨ ਨਹੀਂ ਦਿੰਦੇ।
ਅੱਛਾ, ਪਿੰਡ ਦੇ ਐਂ ਕਹਿੰਦੇ ਨੇ ਵੀ ਤੁਹਾਨੂੰ ਨਹੀਂ ਅਸੀਂ ਖੇਤਾਂ।
ਹਾਂਜੀ ਹਾਂਜੀ, ਇਹ ਕਹਿੰਦੇ ਨੇ। ਹਾਂ, ਪੱਤਾ ਸਾਫ਼ ਕਰਾਂਗੇ ਕਹਿੰਦੇ, ਵੀ ਜਿਵੇਂ ਉੱਥੇ ਹੋ ਰਿਹਾ ਹੈਗਾ।
ਫਿਰ ਤੁਸੀਂ ਆਪਣੇ ਪਿੰਡ ਦੇ ਸਰਪੰਚ ਪੰਚ ਕਿਸੇ ਨਾਲ ਇਹ ਗੱਲ ਨਹੀਂ ਕੀਤੀ ਵੀ ਸਾਨੂੰ ਐਂ ਕਰਕੇ ਵੀ?
ਹਾਂ, ਉਹ ਤਾਂ ਜੀ ਸਭ ਨੂੰ ਪਤਾ ਹੀ ਆ ਵੀ ਜਿਹੜੀਆਂ ਗੱਲਾਂ ਬੋਲਦੇ ਨੇ ਕਿ ਸਭ ਨੂੰ ਪਤਾ। ਉਹ ਉਹ ਕਿਹੜਾ ਕੋਈ ਲੁੱਕ ਲਪੇਟਦਾ, ਉਹ ਤਾਂ ਲਲਕਾਰ ਕੇ ਕਿਹਾਗਾ।
ਹਾਂ,
ਅਸੀਂ ਉਹ ਨੈੱਟ ਬਾਰੇ ਕਿਹਾ ਤੀ ਜੀ, ਨੈੱਟ ਬਾਰੇ ਸਾਨੂੰ ਉਹ- ਉਹਨੇ ਇੰਨਾ ਬੁਰਾ ਭਲਾ ਬੋਲਿਆ। ਉਹ ਕਹਿੰਦੇ ਵੀ ਅਸੀਂ ਤਾਂ ਹਸਨਪੁਰ ਵਾਲਾ ਕੰਮ ਕਰਾਂਗੇ ਤੁਹਾਡੇ ਨਾਲ, ਵੀ ਖੇਤਾਂ ਦੇ ਵਿੱਚ ਨਹੀਂ ਵੜਨ ਦੇਣਾ।
ਬਿਲਕੁਲ। ਸੋ ਜਿੱਥੇ ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਉੱਥੇ ਹੀ ਕੁਝ ਪਿੰਡ ਪੱਧਰ ਦੀਆਂ ਪਰੇਸ਼ਾਨੀਆਂ ਵੀ ਸਾਂਝੀਆਂ ਕੀਤੀਆਂ ਗਈਆਂ ਨੇ। ਹੁਣ ਸਿਆਸੀ ਮਾਹੌਲ ਗਰਮ ਹੋਇਆ ਹੋਇਆ ਹੈ, ਹਰ ਉਮੀਦਵਾਰ ਦੇ ਵੱਲੋਂ ਆਪਣੀ ਆਪਣੀ ਜਿੱਤ ਨੂੰ ਲੈ ਕੇ ਦਾਅਵੇ ਕੀਤੇ ਜਾ ਰਹੇ ਨੇ। ਮੌਜੂਦਾ ਐਮਪੀ ਸਿਮਰਨਜੀਤ ਸਿੰਘ ਮਾਨ ਦੇ ਕੀਤੇ ਕੰਮ ਪਿੰਡ ਦੇ ਲੋਕਾਂ ਦੇ ਵੱਲੋਂ ਦੱਸੇ ਗਏ ਨੇ। ਹੁਣ ਦੇਖਣਾ ਹੋਊਗਾ ਕਿ ਆਪਣੇ ਡੇਢ ਸਾਲ ਦੀ ਕਾਰਗੁਜ਼ਾਰੀ ਦੇ ਸਿਰ ਤੇ ਕੀ ਸਿਮਰਨਜੀਤ ਸਿੰਘ ਮਾਨ ਇੱਕ ਵਾਰੀ ਫੇਰ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਪਾਉਣਗੇ ਜਾਂ ਫਿਰ ਨਹੀਂ। ਇਹ ਫੈਸਲਾ ਸੰਗਰੂਰ ਦੇ ਲੋਕਾਂ ਦੇ ਹੱਥ।